ਮੈਨੂੰ ਵੀ ਉਹ ਜਦੋਂ ਮੈਂ ਵੇਖਦਾ ਸੀ ਕਿ ਉਹ ਫੇਸਬੁੱਕ 'ਤੇ ਫੋਟੋਆਂ ਪਾਉਂਦੇ ਸੀ ਜਾਂ ਮਤਲਬ ਸਾਨੂੰ ਪਤਾ ਲੱਗਦਾ ਸੀ ਕਿ ਇੱਕ ਅੱਛੀ ਜ਼ਿੰਦਗੀ ਜੀ ਰਹੇ ਆ ਉੱਥੇ, ਹੈ ਨਾ, ਵੇਖਣ ਤੋਂ ਲੱਗਦਾ ਸੀ, ਅਤੇ ਮੈਨੂੰ ਵੀ ਲੱਗਦਾ ਸੀ ਕਿ ਕਿਉਂ ਨਾ ਮੈਂ ਵੀ ਬਾਹਰ ਜਾਵਾਂ ਅਤੇ ਮੈਂ ਵੀ ਉਹ ਜ਼ਿੰਦਗੀ ਦਾ ਇੱਕ ਆਨੰਦ ਉਠਾ ਪਾਵਾਂ।
ਹੂੰ
ਪਹਿਲਾ ਦਿਨ ਤਾਂ ਬਹੁਤ ਅੱਛਾ ਸੀ, ਹੈ ਨਾ, ਖੁਸ਼ ਹੋਇਆ ਜਦੋਂ ਮੈਂ ਰੀਚ ਕੀਤਾ ਉੱਥੇ ਉੱਥੇ ਜਦੋਂ ਮੈਂ ਪੁੱਜਿਆ।
ਹੂੰ ਹੂੰ ਤੁਹਾਡੇ ਰਿਸ਼ਤੇਦਾਰਾਂ ਦਾ ਜੋ ਸੁਭਾਅ ਸੀਗਾ, ਜੋ ਤੁਹਾਡੇ ਨਾਲ ਵਤੀਰਾ ਸੀ ਉਹਨਾਂ ਦਾ, ਉਹ ਸੇਮ ਰਿਹਾ ਜਾਂ ਉੱਥੇ ਜਾ ਕੇ ਬਦਲ ਗਿਆ?
ਟੋਟਲੀ ਸ਼ੌਕਡ ਹੋ ਗਿਆ ਨਾ, ਸਰਪ੍ਰਾਈਜ਼ਡ ਹੋ ਗਏ ਕਿ ਇਹ ਪਹੁੰਚ ਕਿੱਦਾਂ ਗਿਆ। ਪਰ ਮੈਨੂੰ ਕਿਸੇ ਨੇ ਕੋਈ ਕਾਲ ਨਹੀਂ ਕੀਤੀ ਆਲਮੋਸਟ ਟੂ ਮੰਥ।
ਮਾਸੀਆਂ ਮਾਵਾਂ ਹੁੰਦੀਆਂ ਨੇ, ਪੁੱਛਿਆ ਨਹੀਂ ਕਦੇ ਉਹਨਾਂ ਨੇ?
ਕਦੇ ਵੀ ਨਹੀਂ। ਦੂਰ ਦੇ ਢੋਲ ਸੁਹਾਣੇ ਜਿੱਦਾਂ ਆਪਾਂ ਕਹਿੰਦੇ ਹਾਂ ਨਾ, ਮਤਲਬ ਦੂਰ ਦੇ ਕਹਿ ਦੂਰ ਦੇ ਵੀ ਨਹੀਂ ਕਹਿ ਸਕਦੇ, ਅਸਲ 'ਚ ਤੇ ਲਾਗੇ ਦੇ। ਦੋ ਮਹੀਨੇ ਮੈਂ ਬਹੁਤ ਵਧੀਆ ਕੰਮ ਕਰਦਾ ਸੀ, ਮੈਂ ਅਠਾਰਾਂ ਘੰਟੇ ਸ਼ਿਫਟ ਕਰਦਾ ਸੀ, ਹੈ ਨਾ, ਕਿਉਂਕਿ ਮੇਰੇ ਕੋਲ ਪੇਪਰ ਸੀ। ਮੈਨੂੰ ਕਹਿੰਦੇ ਕਿ ਠੀਕ ਆ, ਤੂੰ ਕੰਮ ਬਹੁਤ ਵਧੀਆ ਕਰ ਰਿਹਾ ਅਤੇ ਤੈਨੂੰ ਵਾਪਸ ਜਾਣ ਦੀ ਇੰਡੀਆ ਲੋੜ ਨਹੀਂ ਆ, ਆਪਾਂ ਤੇਰੀ ਸਹਾਇਤਾ ਕਰਾਂਗੇ ਐਜ਼ ਏ ਪੇਪਰ ਅਪਲਾਈ ਕਰਨ ਦੇ ਲਈ। ਮੈਂ ਕਿਹਾ ਠੀਕ ਆ। ਕਹਿੰਦੇ ਪਰ ਸ਼ਰਤ ਪਤਾ ਕੀ ਹੈ? ਉਹ ਕਹਿੰਦੇ ਅਗਰ ਤੈਨੂੰ ਡਿਸੀਜ਼ਨ ਲੈਣਾ, ਤੈਨੂੰ ਰਾਈਟ ਨਾਓ ਲੈਣਾ ਪੈਣਾ। ਯੈਸ ਅਗਰ ਤੂੰ ਚਾਹਨਾ ਕਿ ਓਕੇ ਸਟੇ, ਅਗਰ ਡਿਸੀਜ਼ਨ ਨਹੀਂ ਹੈ, you have to leave now.
Punjabi link media ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਅੱਜ ਅਸੀਂ ਤੁਹਾਡੇ ਨਾਲ ਰੂਬਰੂ ਹੋਏ ਹਾਂ ਸਾਡਾ ਸਪੈਸ਼ਲ ਸ਼ੋਅ ਲੈ ਕੇ ਪਿੰਡ ਤੋਂ ਪ੍ਰਦੇਸ। ਆਓ ਆਪਾਂ ਗੱਲਬਾਤ ਕਰਦੇ ਹਾਂ ਅਸ਼ੀਸ਼ ਜੀ ਨਾਲ। ਇਹ ਵੀ ਸਾਡੇ ਨਾਲ ਅੱਜ ਸਾਡੇ ਪਹਿਲੇ ਐਪੀਸੋਡ 'ਚ ਜੁੜੇ ਨੇ। ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ?
ਮੇਰਾ ਨਾਮ ਆਸ਼ੀਸ਼ ਕੁਮਾਰ।
ਜੀ। ਪਹਿਲਾਂ ਤਾਂ ਬੇਸਿਕਲੀ ਤੁਸੀਂ ਕਿੱਥੋਂ?
ਅ, ਮੈਂ ਬੇਸਿਕਲੀ ਪਠਾਨਕੋਟ ਦਾ ਰਹਿਣ ਵਾਲਾ।
ਜੀ। ਪਠਾਨਕੋਟ ਲੋਕਲ ਰਹਿੰਦੇ ਹੋ ਜਾਂ ਕਿਸੇ ਪਿੰਡ 'ਚ?
ਪਠਾਨਕੋਟ ਲੋਕਲ ਸ਼ਹਿਰ ਦੇ ਵਿੱਚ ਹੀ।
ਓਕੇ। ਕਿਹੋ ਜਿਹਾ ਸ਼ਹਿਰ ਹੈ ਪਹਿਲਾਂ ਤਾਂ ਤੁਹਾਡਾ?
ਪਠਾਨਕੋਟ ਇੱਕ ਬਹੁਤ ਵਧੀਆ, ਇੱਕ ਸ਼ਾਂਤੀ ਵਾਲਾ ਸ਼ਹਿਰ ਆ, ਹੈ ਨਾ।
ਜੀ।
ਤੁਸੀਂ ਅਗਰ ਕਦੀ ਪਠਾਨਕੋਟ ਜਾਓ ਤਾਂ ਤੁਸੀਂ ਪਹਾੜ ਦੇਖ ਸਕਦੇ ਹੋ, ਕਿਉਂਕਿ ਲਾਗੇ ਜੰਮੂ ਕਸ਼ਮੀਰ ਆ, ਡਲਹੌਜ਼ੀ ਆ, ਅਤੇ ਕਈ ਸਾਰੀ ਵਿਊ ਤੁਸੀਂ ਰੋਜ਼ ਦੇਖਦੇ ਹੋ।
ਹੂੰ ਹੂੰ
ਇੱਕ ਅੱਛਾ ਸ਼ਹਿਰ, ਇੱਕ ਸ਼ਾਂਤ ਭਰਿਆ ਸ਼ਹਿਰ ਆ।
ਅੱਛਾ, ਸ਼ੋਰ ਸ਼ਰਾਬੇ ਤੋਂ ਦੂਰ ਹੈ?
ਠੀਕ ਆ, ਪਰ ਮੈਨੂੰ ਮੈਂ ਸ਼ਾਂਤ ਸੁਭਾਅ ਕਵਾਂਗਾ ਕਿ ਕੋਈ ਜਿੱਦਾਂ ਹੁਣ ਆਪਾਂ ਹੋਰ ਚੱਲ ਜਾਈਏ, ਅੰਮ੍ਰਿਤਸਰ ਚੱਲ ਜਾਈਏ ਜਾਂ ਜਲੰਧਰ ਵਾਲੀ ਸਾਈਡ ਚੱਲ ਜਾਈਏ, ਤੇ ਪਠਾਨਕੋਟ 'ਚ ਕਾਫੀ ਸ਼ਾਂਤੀ ਹੈ ਹਾਲ ਤੱਕ।
ਓਕੇ, ਠੀਕ ਹੈ। ਜਿਵੇਂ ਕਿ ਤੁਸੀਂ ਸਾਨੂੰ ਆਪਾਂ ਪਹਿਲਾਂ ਵੀ ਗੱਲਬਾਤ ਕਰ ਰਹੇ ਸੀ, ਤੇ ਤੁਹਾਡਾ ਵਿਦੇਸ਼ ਜਾਣ ਦਾ ਕਿਵੇਂ ਸਬੱਬ ਬਣਿਆ?
ਜਿੱਦਾਂ ਤੁਹਾਨੂੰ ਮੈਂ ਦੱਸ ਰਿਹਾ ਸੀ ਕਿ ਜਦੋਂ ਮੈਂ ਛੋਟਾ ਹੁੰਦਾ ਸੀ ਅਤੇ ਮੈਂ ਜਦੋਂ ਵੇਖਿਆ ਕਿ ਮੇਰੇ ਪਰਿਵਾਰ 'ਚ ਕਈ ਸਾਰੇ ਲੋਕ ਆ ਜਿਹੜੇ ਮੇਰੇ ਰਿਸ਼ਤੇਦਾਰ ਆ ਜਾਂ ਮੇਰੇ ਭੈਣ ਭੈਣ ਭਰਾ, ਕਜ਼ਨਸ, ਬਾਹਰ ਰਹਿੰਦੇ ਸੀ ਅਤੇ ਮੈਨੂੰ ਵੀ ਉਹ ਜਦੋਂ ਮੈਂ ਵੇਖਦਾ ਸੀ ਕਿ ਉਹ ਫੇਸਬੁੱਕ 'ਤੇ ਫੋਟੋਆਂ ਪਾਉਂਦੇ ਸੀ ਜਾਂ ਮਤਲਬ ਸਾਨੂੰ ਪਤਾ ਲੱਗਦਾ ਸੀ ਕਿ ਇੱਕ ਅੱਛੀ ਜ਼ਿੰਦਗੀ ਜੀ ਰਹੇ ਆ ਉੱਥੇ, ਹੈ ਨਾ, ਵੇਖਣ ਤੋਂ ਲੱਗਦਾ ਸੀ।
ਹੂੰ ਹੂੰ
ਅਤੇ ਮੈਨੂੰ ਵੀ ਲੱਗਦਾ ਸੀ ਕਿ ਕਿਉਂ ਨਾ ਮੈਂ ਵੀ ਬਾਹਰ ਜਾਵਾਂ ਅਤੇ ਮੈਂ ਵੀ ਉਹ ਜ਼ਿੰਦਗੀ ਦਾ ਇੱਕ ਆਨੰਦ ਉਠਾ ਪਾਵਾਂ।
ਹੂੰ
ਅਤੇ ਉਸੀ ਕਰਕੇ ਉਸ ਬਚਪਨ ਤੋਂ ਜਦੋਂ ਮੈਂ ਗਰੋ ਹੋਣਾ ਸ਼ੁਰੂ ਹੋਇਆ, ਉਹ ਸੇਮ ਮੈਂ ਆਪਣੇ ਦਿਮਾਗ 'ਚ ਕੋ ਖਿਆਲ ਰੱਖਿਆ ਕਿ ਮੈਂ ਬਾਹਰ ਜਾਣਾ। ਉਹ ਕੀੜਾ ਬਣਦਾ ਰਿਹਾ, ਬਣਦਾ ਰਿਹਾ, ਬਣਦਾ ਰਿਹਾ।
ਹੂੰ ਅਹ ਕਿਹੜੇ ਸਾਲ ਚ ਬਾਹਰ ਗਏ ਹੋ?
ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਟਰੈਵਲਿੰਗ ਕਰਨਾ ਸ਼ੁਰੂ ਕਰਤਾ ਸੀ ਬਾਹਰ।
ਹੂੰ ਦੋ ਹਜ਼ਾਰ ਅਠਾਰਾਂ ਚ ਅਹ ਪਹਿਲੀ ਵਾਰ ਕਿੱਥੇ ਵਿਜ਼ਿਟ ਕਰਿਆ?
ਹਾਂਜੀ। ਪਹਿਲੀ ਵਾਰੀ ਮੈਂ ਸਾਊਥ ਅਫਰੀਕਾ 'ਚ ਇੱਕ ਜਗ੍ਹਾ ਕੇਪ ਟਾਊਨ, ਬਹੁਤ ਸੋਹਣਾ ਸ਼ਹਿਰ ਹੈ, ਮੈਂ ਉੱਥੇ ਟਰੈਵਲ ਕੀਤਾ ਸੀ।
ਓਕੇ, ਕਿਹੋ ਜਿਹਾ ਐਕਸਪੀਰੀਅੰਸ ਰਿਹਾ?
ਜਦੋਂ ਮੈਂ ਫਸਟ ਟਾਈਮ ਹੀ ਗਿਆ ਤਾਂ ਕੇਪ ਟਾਊਨ ਇੱਕ ਬਹੁਤ ਸੋਹਣੀ ਜਗ੍ਹਾ, ਅਗਰ ਤੁਸੀਂ ਸਰਚ ਕਰੋ ਤਾਂ ਦੁਨੀਆ 'ਚ ਸਭ ਤੋਂ ਸੋਹਣਾ ਸ਼ਹਿਰ ਮੰਨਿਆ ਜਾਂਦਾ। ਪਰ ਜਦੋਂ ਮੈਂ ਉੱਥੇ ਗਿਆ ਤਾਂ ਕਿਉਂਕਿ ਆਪਾਂ ਜਦੋਂ ਪੰਜਾਬੀ ਕਿਤੇ ਹੋਰ ਟਰੈਵਲ ਕਰਦੇ ਹਾਂ, ਹੈ ਨਾ, ਸਾਡੇ ਪੰਜਾਬੀ ਦਾ ਰਹਿਣ ਸਹਿਣ, ਖਾਣਾ ਪੀਣਾ ਟੋਟਲੀ ਫਰਕ ਹੁੰਦਾ।
ਹੂੰ ਹੂੰ
ਜਦੋਂ ਮੈਂ ਉੱਥੇ ਪੁੱਜਿਆ ਤਾਂ ਟੋਟਲੀ ਡਿਫਰੈਂਟ, ਟੋਟਲੀ ਡਿਫਰੈਂਟ, ਲੋਕ ਡਿਫਰੈਂਟ, ਹੈ ਨਾ, ਉੱਥੋਂ ਦਾ ਖਾਣ ਪੀਣ ਡਿਫਰੈਂਟ, ਉੱਥੋਂ ਦੀ ਹੋਰ ਸਾਰੇ ਕਲਚਰ ਡਿਫਰੈਂਟ, ਅਤੇ ਜੋ ਮੇਰੇ ਲਈ ਇੱਕ ਬੜਾ ਸਾਰਾ ਸ਼ੌਕ ਸੀ।
ਹੂੰ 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 ਅਹ ਜਿਵੇਂ ਅਸੀਂ ਫਿਰ ਆਪਦੇ ਬੇਸਿਕ ਤੇ ਵਾਪਸ ਆਉਂਦੇ ਹਾਂ ਕਿ canada ਜਾਣ ਦਾ ਸਬੱਬ ਕਦੋਂ ਬਣਿਆ ਤੇ ਤੁਸੀਂ ਕਦੋਂ ਗਏ?
ਦੋ ਹਜ਼ਾਰ ਬਾਈ ਦੇ ਐਂਡ ਵਿੱਚ ਮੈਂ ਜਦੋਂ ਇੰਡੀਆ ਵਾਪਸ ਆਇਆ, ਮੈਂ ਉਸ ਤੋਂ ਪਹਿਲੇ ਵੀ ਦੋ ਤਿੰਨ ਵਾਰੀ ਵਿਦੇਸ਼ ਕਈ ਸ਼ਹਿਰਾਂ ਵਿੱਚ ਜਾ ਚੁੱਕਿਆ, ਕਈ ਕੰਟਰੀ ਵਿੱਚ ਜਾ ਚੁੱਕਿਆ, ਪਰ ਜਦੋਂ ਦੋ ਹਜ਼ਾਰ ਬਾਈ ਵਿੱਚ ਮੈਂ ਇੰਡੀਆ ਵਾਪਸ ਆਇਆ ਤਾਂ ਮੇਰੇ ਕੋਲ ਕਿਤੇ ਹੋਰ ਜਾਣ ਦਾ ਮੌਕਾ ਸੀ।
ਹੂੰ ਹੂੰ
ਮੈਨੂੰ ਯੂ ਐਸ ਦੇ ਲਈ ਇਨਵੀਟੇਸ਼ਨ ਆਇਆ, ਪਰ ਉਸ ਟਾਈਮ ਮੈਂ ਸਟੋਪ ਹੋ ਗਿਆ। ਮੈਨੂੰ ਲੱਗਿਆ ਕਿ ਨਹੀਂ, ਕਿਉਂਕਿ ਮੇਰੀ ਫੈਮਿਲੀ ਮੈਂਬਰਸ ਜ਼ਿਆਦਾਤਰ canada 'ਚ ਆ, ਅਤੇ ਮੈਨੂੰ ਲੱਗਿਆ ਕਿਉਂ ਨਾ ਮੈਂ canada ਦਾ ਡਿਸੀਜ਼ਨ ਲਵਾਂ, ਅਤੇ ਦੋ ਹਜ਼ਾਰ ਤੇਈ ਦੀ ਸਟਾਰਟਿੰਗ ਦੀ ਸ਼ੁਰੂਆਤ ਵਿੱਚ ਮੈਂ canada ਚਲ ਗਿਆ ਸੀ।
ਹੂੰ ਹੂੰ ਅਹ ਕੀ ਦੇਖਿਆ canada ਜਾ ਕੇ? ਪਹਿਲਾਂ ਤਾਂ ਜਿਵੇਂ ਅਕਸਰ ਅਸੀਂ ਸੁਣਦੇ ਹਾਂ ਕਿ ਉਹ ਬੰਦੇ ਲਈ ਸਭ ਤੋਂ ਵੱਡਾ ਸਬੱਬ ਦਾ ਟਾਈਮ ਹੁੰਦਾ ਜਦੋਂ ਤੁਹਾਨੂੰ ਕੋਈ ਏਅਰਪੋਰਟ ਤੇ ਰਿਸੀਵ ਕਰਨ ਆ ਜਾਏ, ਕੋਈ ਆਇਆ?
ਹਾਂਜੀ ਹਾਂਜੀ, ਜਦੋਂ ਮੈਨੂੰ ਮੇਰੇ ਅੱਗੇ ਫਰੈਂਡ ਸਰਕਲ 'ਚ ਮੇਰੇ ਦੋਸਤ ਸੀ, ਉਹ ਮੈਨੂੰ ਏਅਰਪੋਰਟ ਦੇ ਬਾਹਰ ਲੈਣ ਆਏ।
ਜੀ।
ਹਾਂਜੀ, ਔਰ ਜਦੋਂ ਮੈਂ ਪੁੱਜਾ, ਸਭ ਤੋਂ ਪਹਿਲੇ ਤਾਂ ਜਦੋਂ ਮੈਂ canada ਦੇ ਜਹਾਜ਼ 'ਤੇ ਬੈਠਾ, ਨੋ ਡਾਊਟ ਮੈਂ ਬੜਾ ਖੁਸ਼ ਸੀ ਕਿ ਹੈ ਨਾ, ਨੋਰਮਲੀ ਸਾਡੇ ਸਾਰਿਆਂ ਨੂੰ ਇੱਕ ਚਾਅ ਹੁੰਦਾ।
ਹੂੰ
ਟਰੈਵਲ ਮੈਂ ਹੋਰ ਵੀ ਕਾਫੀ ਕੰਟਰੀਆਂ ਕੀਤਾ, ਪਰ ਇੱਕ ਹੁੰਦਾ ਕਿ ਇੱਕ ਵੱਡੀ ਕੰਟਰੀ ਜਿੱਦਾਂ ਕਿ ਹਾਂ ਯਾਰ canada ਜਾ ਰਿਹਾ, ਹੈ ਨਾ, ਅਤੇ ਮੇਰੇ ਅੰਦਰ ਮਤਲਬ ਮੈਂ ਬਹੁਤ ਐਕਸਾਈਟਿਡ ਸੀ ਕਿ ਮੈਂ ਮੈਂ ਜਦੋਂ ਬੈਠਾ ਹੀ ਔਰ ਮੈਂ ਟੋਰਾਂਟੋ ਲੈਂਡ ਹੋਇਆ ਅਤੇ ਮੈਂ ਬਹੁਤ ਖੁਸ਼ ਸੀ ਕਿ ਓਕੇ, ਫਾਈਨਲੀ ਮੈਂ canada ਪੁੱਜ ਗਿਆ ਔਰ ਮੈਨੂੰ ਕੋਈ ਲੈਣ ਆ ਰਿਹਾ।
ਹੂੰ ਹੂੰ ਹੂੰ
ਅਤੇ ਪਹਿਲਾ ਦਿਨ ਤਾਂ ਬਹੁਤ ਅੱਛਾ ਸੀ, ਹੈ ਨਾ, ਖੁਸ਼ ਹੋਇਆ ਜਦੋਂ ਮੈਂ ਰੀਚ ਕੀਤਾ ਉੱਥੇ ਉੱਥੇ ਜਦੋਂ ਮੈਂ ਪੁੱਜਿਆ।
ਹੂੰ ਹੂੰ ਉਹ ਉੱਥੇ ਜਾ ਕੇ ਫਿਰ ਕੀ ਐਕਸਪੀਰੀਅੰਸ ਕਰਿਆ ਤੁਸੀਂ ਕਿ ਅ, ਤੁਹਾਡੇ ਰਿਸ਼ਤੇਦਾਰਾਂ ਦਾ ਜੋ ਸੁਭਾਅ ਸੀਗਾ, ਜੋ ਤੁਹਾਡੇ ਨਾਲ ਵਰਤੀਰਾ ਸੀ ਉਹਨਾਂ ਦਾ, ਉਹ ਸੇਮ ਰਿਹਾ ਜਾਂ ਉੱਥੇ ਜਾ ਕੇ ਬਦਲ ਗਿਆ?
ਹਾਂਜੀ। ਪਹਿਲੇ ਦਿਨ 'ਤੇ ਜਦੋਂ ਮੈਂ ਉਹਨਾਂ ਨੂੰ ਪਤਾ ਲੱਗਿਆ ਕਿ ਮੈਂ ਉੱਥੇ ਫਾਈਨਲੀ ਪੁੱਜ ਗਿਆ, ਕਿਉਂਕਿ ਜਦੋਂ ਮੈਂ ਜਾਣਾ ਸੀ ਉਸ ਤੋਂ ਪਹਿਲੇ ਮੈਂ ਕਿਸੇ ਨੂੰ ਦੱਸਿਆ ਨਹੀਂ ਸੀ ਕਿ ਮੈਂ canada ਜਾ ਰਿਹਾ। ਅਤੇ ਫਾਈਨਲੀ ਜਦੋਂ ਮੈਂ canada ਪੁੱਜ ਗਿਆ ਅਤੇ ਇੱਕ ਤਾਂ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਮੈਂ ਪੁੱਜ ਗਿਆ, ਉਹ ਟੋਟਲੀ ਸ਼ੌਕਡ ਹੋ ਗਏ, ਹੈ ਨਾ, ਸਰਪ੍ਰਾਈਜ਼ਡ ਹੋ ਗਏ ਕਿ ਇਹ ਪਹੁੰਚ ਕਿੱਦਾਂ ਗਿਆ ਇੱਥੇ, ਹੈ ਨਾ, ਕਿਉਂਕਿ ਨੋਰਮਲੀ ਕੀ ਹੁੰਦਾ ਆ, ਕਈ ਰਿਸ਼ਤੇਦਾਰ ਨਹੀਂ ਚਾਹੁੰਦੇ ਕਿ ਆਪਾਂ ਵੀ ਉੱਥੇ ਆਈਏ ਜਾਂ ਹਨਾ, ਕਈ ਸਾਰੇ ਰੀਜ਼ਨਸ ਹੁੰਦੇ ਆ।
ਹੂੰ ਹੂੰ ਹਾਂ।
ਤੇ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਮੈਂ ਆ ਗਿਆ, ਤੇ ਫਾਈਨਲੀ ਪਹਿਲੇ ਜਦੋਂ ਮੇਰਾ ਪਲਾਨ ਸੀ, ਉਹਨਾਂ ਨੂੰ ਪਤਾ ਸੀ ਕਿ ਮੈਂ ਆਉਣਾ ਆ, ਪਰ ਉਹਨਾਂ ਨੂੰ ਐਗਜ਼ੈਕਟ ਨਹੀਂ ਪਤਾ ਸੀ ਕਿ ਮੈਂ ਕਦੋਂ ਆਉਣਾ।
ਹੂੰ।
ਤੇ ਜਦੋਂ ਮੈਂ ਪੁੱਜ ਗਿਆ, ਉਹਨਾਂ ਨੇ ਮੈਨੂੰ ਕਿਹਾ ਕਿ ਅੱਛਾ, ਤੂੰ ਫਾਈਨਲੀ ਇੱਥੇ ਪੁੱਜ ਗਿਆ ਤੇ ਹੁਣ ਤੈਨੂੰ ਕੋਈ ਨਾ ਆਪਾਂ ਵੇਖ ਲਾਂਗੇ ਅੱਗੇ। ਪਰ ਮੈਨੂੰ ਕਿਸੇ ਨੇ ਕੋਈ ਕਾਲ ਨਹੀਂ ਕੀਤੀ ਆਲਮੋਸਟ ਟੂ ਮੰਥ।
ਦੋ ਮੰਥ ਤੱਕ।
ਦੋ ਮੰਥ ਦੇ ਲਈ ਕਿਸੇ ਨੇ ਕੋਈ ਕਾਲ ਨਹੀਂ ਕੀਤੀ ਦੋ ਮਹੀਨੇ। ਮੈਂ ਆਪਣੇ ਫਰੈਂਡ ਸਰਕਲ ਕੋਲ ਰਹਿੰਦਾ ਸੀ, ਮੇਰਾ ਜੋ ਦੋਸਤ ਸੀ। ਮੈਂ ਦੋ ਮਹੀਨੇ ਟੋਰਾਂਟੋ ਰਿਹਾ ਤੇ ਉੱਥੇ ਮੈਂ ਆਪਣੇ ਫਰੈਂਡ ਸਰਕਲ ਦੇ ਵਿੱਚ ਰਹਿੰਦਾ ਸੀ।
ਹੂੰ। ਅ, ਤੁਹਾਡੀ ਪਿੱਛੋਂ ਫੈਮਿਲੀ ਨੇ ਕਦੇ ਤੁਹਾਨੂੰ ਫੋਨ ਲਾ ਕੇ ਨਹੀਂ ਪੁੱਛਿਆ ਕਿ ਜਿਵੇਂ ਕੌਣ ਕੌਣ ਹੈ ਵੈਸੇ ਤੁਹਾਡਾ ਬਾਹਰ?
ਮੇਰੇ ਕਜ਼ਨ, ਮੇਰੀ ਜਿਹੜੇ ਸਕੀ ਮਾਸੀ ਜੀ ਆ, ਮੇਰੇ ਸਭ ਤੋਂ ਵੱਡੇ ਮਾਸੀ, ਉਹ ਫੈਮਿਲੀ, ਉਹ canada ਸਿਟੀਜ਼ਨ, ਉੱਥੇ canada 'ਚ ਰਹਿੰਦੇ ਆ।
ਹਮ, ਮਾਸੀਆਂ ਮਾਵਾਂ ਹੁੰਦੀਆਂ ਨੇ, ਪੁੱਛਿਆ ਨਹੀਂ ਕਦੇ ਉਹਨਾਂ ਨੇ?
ਕਦੇ ਵੀ ਨਹੀਂ। ਦੂਰ ਦੇ ਢੋਲ ਸੁਹਾਣੇ ਜਿੱਦਾਂ ਆਪਾਂ ਕਹਿੰਦੇ ਹਾਂ ਨਾ, ਮਤਲਬ ਦੂਰ ਦੇ ਕਹਿ ਦੂਰ ਦੇ ਵੀ ਨਹੀਂ ਕਹਿ ਸਕਦੇ ਅਸਲ 'ਚ ਤੇ ਲਾਗੇ ਦੇ, ਕਿਉਂਕਿ ਇੱਕ ਇੱਕ ਬਲੱਡ ਰਿਲੇਸ਼ਨਸ਼ਿਪ ਹੀ ਆ ਜਾਂਦਾ। ਅਗਰ ਦੱਸਿਆ, ਜਿੱਦਾਂ ਤੁਸੀਂ ਹੁਣੇ ਕਿਹਾ ਕਿ ਮਾਸੀਆਂ ਮਾਵਾਂ ਵਰਗੀਆਂ।
ਹਾਂ, ਮਾਸੀਆਂ, ਮਾਸੀ ਨੂੰ ਆਪਾਂ ਦੂਜੀ ਮਾਂ ਕਹਿੰਦੇ ਹਾਂ।
ਹਾਂਜੀ, ਤੇ ਜਦੋਂ ਨੋ ਡਾਊਟ ਜਦੋਂ ਮੈਂ ਇੰਡੀਆ 'ਚ ਸੀ ਤੇ ਜਦੋਂ ਇੰਡੀਆ ਆਉਂਦੇ ਸੀ ਤੇ ਬਹੁਤ ਅੱਛਾ ਸੀ, ਹਨਾ, ਮਤਲਬ ਖੁਸ਼ ਹੁੰਦੇ ਸੀ ਕਿ ਸਾਡੇ ਰਿਸ਼ਤੇਦਾਰ, ਆਪਾਂ ਖੁਸ਼ ਹੋ ਜਾਂਦੇ ਕਿ ਬਾਹਰੋਂ ਆਏ ਆ, ਬਾਹਰੋਂ ਆਏ ਆ।
ਹੂੰ। ਹੂੰ।
ਤਾਂ ਇੱਥੇ ਆ ਕੇ ਵੀ ਉਹ ਸਾਡੇ ਨਾਲ ਇੱਕ ਅੱਛਾ ਸੁਭਾਅ, ਮਤਲਬ ਇੱਕ ਅੱਛਾ ਗੱਲਬਾਤ ਸੀ। ਪਰ ਜਦੋਂ ਆਪਾਂ ਉੱਧਰ ਗਏ, ਉਹ ਟੋਟਲੀ ਚੇਂਜਡ।
ਜਿਵੇਂ ਉਹ ਇੱਧਰ ਆਉਂਦੇ ਆ, ਆਪਾਂ ਉਹਨਾਂ ਨੂੰ ਹੱਥਾਂ 'ਤੇ ਚੱਕ ਕੇ ਰੱਖਦੇ ਹਾਂ ਕਿ ਤੁਸੀਂ ਕੀ ਖਾਓਗੇ, ਕੀ ਲੈ ਕੇ ਆਈਏ। ਆਪਾਂ ਇਹ ਵੀ ਚੀਜ਼ ਦਾ ਧਿਆਨ ਰੱਖਦੇ ਹਾਂ ਕਿ ਇਹ ਚੀਜ਼ਾਂ ਇਹਨਾਂ ਨੂੰ ਪਸੰਦ ਨਹੀਂ ਗੀਆਂ, ਆਪਾਂ ਉਹ ਘਰ 'ਚ ਬਣਾਉਂਦੇ ਨਹੀਂ, ਹੈ ਨਾ।
ਹਾਂਜੀ,
ਜਿਵੇਂ ਜਨਰਲੀ ਉਹਨਾਂ ਨੂੰ ਵਧੀਆ, ਜ਼ਿਆਦਾ ਵਧੀਆ ਚੀਜ਼ਾਂ ਖਾਣ ਦਾ, ਜਿਵੇਂ ਸੁਬਾਹ ਉਹ ਅਕਸਰ ਸੈਲਡਸ ਵਗੈਰਾ ਖਾਂਦੇ ਨੇ, ਹੈ ਨਾ।
ਰਾਈਟ
ਆਪਾਂ ਉਹ ਚੀਜ਼ਾਂ ਪਹਿਲਾਂ ਤੋਂ ਹੀ ਲੈ ਕੇ ਰੱਖਦੇ ਕਿ ਨਹੀਂ ਯਾਰ, ਅਗਲੇ ਨੇ ਆਪਣੇ ਘਰੇ ਆਉਣਾ, ਚੰਗਾ ਨਹੀਂ ਲੱਗਦਾ।
ਰਾਈਟ।
ਤੁਹਾਡੇ ਨਾਲ ਵੀ ਇਹੋ ਜਿਹਾ ਹੋਇਆ ਬਾਹਰ ਕਿ ਜਦੋਂ ਤੁਸੀਂ ਗਏ, ਉਹਨਾਂ ਨੇ ਤੁਹਾਨੂੰ ਵੀ ਇੱਦਾਂ ਹੱਥਾਂ 'ਤੇ ਚੱਕਿਆ ਜਾਂ ਨਹੀਂ?
ਜਿੱਦਾਂ ਤੁਹਾਨੂੰ ਮੈਂ ਪਹਿਲੇ ਹੀ ਦੱਸਿਆ ਕਿ ਦੋ ਮਹੀਨੇ ਤੇ ਮੇਰੇ ਫੋਨ 'ਤੇ ਗੱਲ ਹੁੰਦੀ ਰਹਿੰਦੀ ਸੀ ਉਹਨਾਂ ਨਾਲ।
ਹੂੰ।
ਦੋ ਮਹੀਨੇ ਮੈਨੂੰ ਕਹਿੰਦੇ ਰਹਿੰਦੇ ਸੀ ਕੋਈ ਨਾ ਕੋਈ ਨਾ ਆਪਾਂ ਵੀਕਐਂਡ 'ਚ ਪਲਾਨ ਬਣਾਉਂਦੇ, ਕਿਉਂਕਿ ਨਾਰਮਲੀ ਬਾਹਰ ਦੀ ਲਾਈਫ ਕਿੱਦਾਂ ਆ ਕਿ ਨੋ ਡਾਊਟ ਲੋਕੀ ਬਹੁਤ ਬਿਜ਼ੀ ਰਹਿੰਦੇ ਆ ਤੇ ਸੈਟਰਡੇ ਸੰਡੇ ਉਹਨਾਂ ਕੋਲ ਟਾਈਮ ਹੁੰਦਾ ਕਿ ਉਹ ਇੱਕ ਬਾਹਰ ਆਊਟਿੰਗ ਕਰਨ ਜਾ ਸਕਦੇ ਆ, ਇੱਕ ਫੈਮਿਲੀ ਨਾਲ ਟਾਈਮ ਸਪੈਂਡ ਕਰ ਸਕਦੇ ਆ।
ਹਾਂ। ਹੂੰ।
ਤੇ ਜਦੋਂ ਵੀਕਐਂਡ ਦੇ ਵਿੱਚ ਵੀ ਮੈਂ ਕਦੀ ਕਾਲ ਕਰਦਾ ਸੀ, ਨੋ ਡਾਊਟ ਕਿਉਂਕਿ ਮੈਂ ਵੀ ਮਿਸ ਕਰਦਾ ਸੀ ਕਿ ਯਾਰ ਮੇਰੀ ਫੈਮਿਲੀ, ਐਟਲੀਸਟ ਮੈਂ ਕਿਸੇ ਨੂੰ ਮਿਲਾਂ, ਕਿਉਂਕਿ ਤੁਸੀਂ ਬਾਹਰ ਜਾ ਕੇ ਬਹੁਤ ਇਕੱਲਾ ਫੀਲ ਕਰਦੇ ਹੋ, ਹਨਾ।
ਹੂੰ। ਹੂੰ।
ਤੇ ਮੈਂ ਜਦੋਂ ਕਾਲ ਕਰਦਾ ਸੀ ਤੇ ਦੇ ਲਾਈਕ ਹਮੇਸ਼ਾ ਮੈਨੂੰ ਕਹਿੰਦੇ ਸੀ ਕਿ ਆ ਆਪਾਂ ਬਿਜ਼ੀ ਹਾਂ, ਬਾਹਰ ਗਏ ਆ, ਜਾਂ ਕੁਝ ਬਹਾਨਾ ਮਾਰ ਦਿੰਦੇ ਸੀ। ਤੇ ਦੋ ਮਹੀਨੇ ਇਹ ਸਿਲਸਿਲਾ ਇੱਦਾਂ ਹੀ ਚੱਲਦਾ ਰਿਹਾ।
ਹੂੰ।
ਦੋ ਮਹੀਨੇ ਉਹਨਾਂ ਨੇ ਮੈਨੂੰ ਫੋਨ ਕਰਕੇ, ਉਹ ਮੈਂ ਫੋਨ ਕਰਦਾ ਸੀ ਉਲਟਾ, ਜਾਂ ਉਹਨਾਂ ਦੇ ਕਿਸੇ ਬੇਟੇ ਦਾ ਮੈਨੂੰ ਫੋਨ ਆ ਜਾਂਦਾ ਸੀ ਵੈਸੇ ਵੀਕਐਂਡ ਦੇ ਦੌਰਾਨ। ਪਰ ਨਾਰਮਲੀ ਦੋ ਮਹੀਨੇ ਲੱਗ ਗਏ ਮਿਲਣ ਦੇ ਲਈ, ਹਾਲਾਂਕਿ ਆਪਾਂ ਇੱਕੋ ਸ਼ਹਿਰ 'ਚ ਰਹਿੰਦੇ ਸੀ।
ਹੂੰ।
ਮੇਰਾ ਤੇ ਉਹਨਾਂ ਦੇ ਘਰੋਂ ਬਸ ਚਾਰ ਤੋਂ ਪੰਜ ਕਿਲੋਮੀਟਰ ਦਾ ਫਰਕ ਸੀ ਬਸ।
ਬਸ। ਤੇ ਤੁਹਾਡੇ ਇੱਧਰੋਂ ਜਿਵੇਂ ਤੁਹਾਡੇ ਮਦਰ ਸੀਗੇ, ਉਹਨਾਂ ਨੇ ਕਦੇ ਤੁਹਾਨੂੰ ਫੋਨ 'ਤੇ ਨਹੀਂ ਪੁੱਛਿਆ ਕਿ ਤੇਰੇ ਮਾਸੀ ਕਿਵੇਂ ਆ, ਜਾਂ ਤੂੰ ਗਿਆ ਉੱਥੇ ਜਾਂ ਕੀ?
ਦੇਖੋ, ਪੁੱਛਣਾ ਤਾਂ ਹੈ ਸੀ, ਹਨਾ, ਜਿੱਦਾਂ ਮੇਰੇ ਮੰਮਾ ਕਾਲ ਕਰਦੇ ਸੀ, ਫਿਰ ਮੇਰੀ ਮੰਮੀ ਵੀ ਕਹਿ ਦਿੰਦੇ ਕੋਈ ਨਹੀਂ ਹੁਣ ਕੀ, ਕਿਉਂਕਿ ਆਪਾਂ ਕੀ ਕਰ ਸਕਦੇ ਹਾਂ, ਹਨਾ।
ਹੂੰ
ਤੇ ਉਹ ਵੀ ਕਹਿੰਦੇ ਸੀ ਚੱਲ ਕੋਈ ਨਾ, ਉਹ ਬਿਜ਼ੀ ਹੋਣੇ ਆ, ਕਿਉਂਕਿ ਬੜਾ ਕੁਛ ਦੇਖਣਾ ਪੈਂਦਾ ਰਿਸ਼ਤੇਦਾਰੀ ਦੇ ਵਿੱਚ ਵੀ, ਹਨਾ ਤੁਹਾਨੂੰ।
ਹੂੰ
ਤੇ ਆਪਾਂ ਕਦੀ ਉਹਨਾਂ ਨੂੰ ਕਿਉਂ ਕਦੀ ਫੋਰਸ ਨਹੀਂ ਕੀਤਾ, ਕਿਉਂਕਿ ਦੇਖੋ ਉਹਨਾਂ ਦੀ ਮਰਜ਼ੀ ਆ ਮਿਲਣਾ ਜਾਂ ਨਹੀਂ ਮਿਲਣਾ। But as a family member ਸਾਨੂੰ ਹੁੰਦਾ ਸੀ ਕਿ ਆਪਾਂ ਗਏ ਹਾਂ, ਕਿਉਂਕਿ ਜਿੱਦਾਂ ਤੁਸੀਂ ਕਿਹਾ ਕਿ ਜਦੋਂ ਆਪਣੇ ਰਿਸ਼ਤੇਦਾਰ ਇੰਡੀਆ ਆਉਂਦੇ ਆ ਤੇ ਆਪਾਂ ਕਿੱਦਾਂ ਉਹਨਾਂ ਦੀ ਸੇਵਾ ਕਰਦੇ ਹਾਂ, ਹਨਾ।
ਹਾਂ, ਆਪਾਂ ਉਹਨਾਂ ਨੂੰ ਹੱਥਾਂ ਤੇ ਚੱਕ ਲੈਂਦੇ ਹਾਂ।
ਹਾਂਜੀ, ਤੇ ਆਪਾਂ ਵੀ ਉਹ ਚੀਜ਼ ਜਦੋਂ ਆਪਾਂ ਬਾਹਰ ਜਾਂਦੇ, ਨੋ ਡਾਊਟ ਬੇਸ਼ੱਕ ਆਪਾਂ ਬਿਜ਼ੀ ਹਾਂ, ਪਰ ਆਪਾਂ ਕਦੀ ਤੇ ਕਦੀ ਥੋੜ੍ਹਾ ਬਹੁਤ ਐਕਸੈਪਟ ਕਰਦੇ ਹਾਂ ਕਿ ਸਾਡੀ ਵੀ ਥੋੜ੍ਹੀ ਬਹੁਤੀ ਖਾਤਰਦਾਰੀ ਹੋਈ ਜਾਂ ਚਲੋ ਮਿਲੇ ਬੰਦਾ, ਹਨਾ।
ਹੂੰ
ਕਿਉਂਕਿ ਜਿੱਦਾਂ ਬਾਹਰ ਆਪਾਂ ਵੇਖਦੇ ਹਾਂ, ਜੋ ਆਪਾਂ ਦੇਖਦੇ ਹਾਂ ਅਸਲ 'ਚ ਉਹ ਰਿਐਲਿਟੀ ਕੁਛ ਹੋਰ ਆ, ਹਨਾ।
ਹੂੰ
ਤੇ ਮੈਨੂੰ ਇਹ ਹੁੰਦਾ ਸੀ ਕਿ ਜਦੋਂ ਮੈਂ ਇਕੱਲਾਪਨ ਫੀਲ ਕਰਦਾ ਸੀ ਤੇ ਮੈਨੂੰ ਆਪਣੀ ਫੈਮਿਲੀ ਯਾਦ ਆਉਂਦੀ ਸੀ, ਹਨਾ।
ਹੂੰ
ਜਿੱਦਾਂ ਤੁਸੀਂ ਕਿਹਾ ਕਿ ਮਾਵਾਂ ਮਾਸੀਆਂ ਮਾਂ ਸਮਾਨ, ਤੇ ਮੈਨੂੰ ਹੁੰਦਾ ਸੀ ਕਿ ਚਲੋ ਜੇ ਮੇਰੀ ਇੱਕ ਮਾਂ ਬਹੁਤ ਦੂਰ ਬੈਠੀ ਹੈ ਤੇ ਦੂਜੀ ਮਾਂ ਤੇ ਹੈ, ਹਨਾ।
ਹੂੰ
ਪਰ ਮੈਂ ਉਹਨਾਂ ਨਾਲ ਵੀ ਮੇਰਾ ਮਿਲਣਾ ਬਹੁਤ ਦੋ ਮਹੀਨੇ, ਜਦੋਂ ਤੁਹਾਨੂੰ ਮੈਂ ਦੱਸਦਾ ਕਿ ਦੋ ਮਹੀਨੇ ਮੈਂ ਉਹਨਾਂ ਨਾਲ ਕੋਈ ਮੁਲਾਕਾਤ ਨਹੀਂ ਕੀਤੀ।
ਤੁਸੀਂ ਫਿਰ ਆਪਦੇ ਆਪ ਨੂੰ ਉੱਥੇ ਸੈਟਲ ਕਿਵੇਂ ਕਰਿਆ? ਕਿਵੇਂ ਤੁਹਾਡਾ ਗੁਜ਼ਾਰਾ ਚੱਲਿਆ? ਕਿੱਥੇ ਤੁਸੀਂ ਰਹੇ?
ਮੇਰਾ ਜਿੱਦਾਂ ਜਿੱਦਾਂ ਤੁਹਾਨੂੰ ਮੈਂ ਦੱਸਿਆ ਕਿ ਏਅਰਪੋਰਟ ਦੇ ਬਾਅਦ ਹੀ ਮੈਨੂੰ ਮੇਰੇ ਦੋਸਤ ਲੈਣ ਆਏ।
ਹੂੰ
ਜਦੋਂ ਮੇਰੇ ਮੇਰੇ ਦੋਸਤ ਲੈਣ ਆਏ ਸੀ ਤੇ ਉਹਨਾਂ ਕੋਲ ਇੱਕ ਰੈਸਟੋਰੈਂਟ ਹੁੰਦਾ ਸੀ ਤੇ ਉਹਨਾਂ ਨੇ ਨੋ ਮੇਰੀ ਬਹੁਤ ਸਹਾਇਤਾ ਕੀਤੀ, ਹੈ ਨਾ। ਮੈਂ ਜਦੋਂ ਉੱਥੇ ਪੁੱਜਿਆ, ਮੈਨੂੰ ਲੈਣ ਆਏ, ਮੈਨੂੰ ਉਹਨਾਂ ਨੇ ਰਹਿਣ ਦੇ ਲਈ ਜਗ੍ਹਾ ਦਿੱਤੀ, ਖਾਣ ਦੇ ਲਈ ਰੋਟੀ ਦਿੱਤੀ, ਹੈ ਨਾ, ਕੰਮ ਦਿੱਤਾ, ਤੇ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਵੀ ਹਾਂ ਕਈ ਜਗ੍ਹਾ ਦੇ ਵਿੱਚ।
ਹੂੰ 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 ਅ, ਬਾਕੀ ਤੁਸੀਂ ਅੱਗੇ ਦਾ ਆਪਦਾ ਕਿਵੇਂ ਸੈਟਲਮੈਂਟ ਕੀਤੀ ਸਾਰੀ?
ਹਾਂਜੀ,
ਕੀ ਜੌਬ ਤੁਹਾਡੀ ਸਹੀ ਚੱਲ ਰਹੀ ਸੀ?
ਮੈਂ ਤੁਹਾਨੂੰ ਕਹਿ ਰਿਹਾ ਕਿ ਜਦੋਂ ਆਪਾਂ ਉੱਥੇ ਜਾਂਦੇ ਹਾਂ ਨਾ, ਦੁਨੀਆ ਦੇ ਰੰਗ, ਯਾਰੀ ਦੋਸਤੀ, ਰਿਸ਼ਤੇਦਾਰੀ ਸਭ ਬਦਲ ਜਾਂਦੀ ਹੈ, ਹਨਾ।
ਹੂੰ
ਦੋ ਮਹੀਨੇ ਮੈਂ ਬਹੁਤ ਵਧੀਆ ਕੰਮ ਕਰਦਾ ਸੀ, ਮੈਂ ਅਠਾਰਾਂ ਘੰਟੇ ਸ਼ਿਫਟ ਕਰਦਾ ਸੀ, ਹਨਾ, ਕਿਉਂਕਿ ਮੇਰੇ ਕੋਲ ਪੇਪਰਸ ਨਹੀਂ ਸੀ, ਤੇ ਜਿਹਦੇ ਕਾਰਨ ਮੈਨੂੰ ਐਕਸਟਰਾ ਸ਼ਿਫਟ ਕਰਨੀ ਪੈਂਦੀ ਸੀ, ਕਿਉਂਕਿ ਇੱਕ ਤੇ ਉਹ ਰੈਸਟੋਰੈਂਟ ਮੇਰੇ ਯਾਰ ਦੋਸਤ ਦਾ ਸੀ ਤੇ ਦੂਜਾ ਮੈਂ ਕਾਫੀ ਕਈ ਚੀਜ਼ਾਂ ਸੀ ਜਿਹੜੀ ਮੈਂ ਅੱਛੀ ਕਰ ਪਾਉਂਦਾ ਸੀ ਤੇ ਉਹ ਬਹੁਤ ਖੁਸ਼ ਸੀ ਮੇਰੇ ਤੋਂ, ਹਨਾ।
ਹੂੰ
ਪਰ ਇੱਕ ਦਿਨ ਇੱਦਾਂ ਦਾ ਆਇਆ ਕਿ ਮੇਰੇ ਲਾਗੇ ਉਹ ਆਏ ਔਰ ਮੈਨੂੰ ਕਹਿੰਦੇ ਕਿ ਠੀਕ ਆ, ਤੂੰ ਕੰਮ ਬਹੁਤ ਵਧੀਆ ਕਰ ਰਿਹਾ ਤੇ ਤੈਨੂੰ ਵਾਪਸ ਜਾਣ ਦੀ ਵੀ ਲੋੜ ਨਹੀਂ ਆ, ਆਪਾਂ ਤੇਰੀ ਸਹਾਇਤਾ ਕਰਾਂਗੇ ਐਜ਼ ਏ ਪੇਪਰ ਅਪਲਾਈ ਕਰਨ ਦੇ ਲਈ। ਮੈਂ ਕਿਹਾ ਠੀਕ ਆ। ਕਹਿੰਦੇ ਪਰ ਸ਼ਰਤ ਪਤਾ ਕੀ ਹੈ? ਮੈਂ ਕਿਹਾ ਦੱਸੋ। ਰਾਤ ਦਾ ਦੋ ਵਜੇ ਦੀ ਸੀ ਤੇ ਬਰਫ਼ ਹਲਕੀ ਹਲਕੀ ਪੈ ਰਹੀ ਸੀ, ਤੇ ਕਹਿੰਦੇ ਤੈਨੂੰ ਕੀ ਕਰਨਾ ਹੈ, ਤੇਰਾ ਆਪਾਂ ਵਰਕ ਪਰਮਿਟ ਦਵਾਉਣ ਲੱਗੇ ਹਾਂ, ਕਿਉਂਕਿ ਆਪਾਂ ਵੇਖਦੇ ਹਾਂ ਜਿੱਦਾਂ ਕਿ ਲੋਕੀ ਕਿੰਨੇ ਕਿੰਨੇ ਲੱਖ ਰੁਪਏ ਖਰਚ ਕੇ ਜਾਂਦੇ ਆ, ਹਨਾ।
ਹੂੰ ਹੂੰ
ਤੇ ਜਦੋਂ ਉਹਨਾਂ ਨੇ ਮੈਨੂੰ ਕਿਹਾ ਕਿ ਤੈਨੂੰ ਆਪਾਂ ਵਰਕ ਪਰਮਿਟ ਦਵਾ ਲੱਗੇ, ਤਾਂ ਮੈਂ ਬੜਾ ਖੁਸ਼ ਹੋ ਗਿਆ ਇੱਕ ਅੰਦਰੋਂ ਨਾ, ਉਹ ਪੰਜ ਮਿੰਟ ਲਈ ਬੜੀ ਖੁਸ਼ੀ ਜਿਹੀ ਹੋ ਗਈ ਕਿ ਯਾਰ ਮੈਨੂੰ ਤਾਂ ਇੱਦਾਂ ਵਰਕ ਪਰਮਿਟ ਮਿਲਣ ਲੱਗਾ ਤੇ ਕੀ ਮੈਨੂੰ ਇੰਨੇ ਪੈਸੇ ਪੇ ਕਰਨ ਦੀ ਲੋੜ ਨਹੀਂ ਆ। ਪੰਜ ਮਿੰਟ ਬਾਅਦ ਉਹਨਾਂ ਦੀ ਟੋਨ ਹੀ ਚੇਂਜ ਹੋ ਗਈ। ਉਹ ਮੈਨੂੰ ਕਹਿੰਦੇ ਕਿ ਤੈਨੂੰ ਆਪਾਂ ਵਰਕ ਪਰਮਿਟ ਦਿਵਾਉਣ ਲੱਗੇ ਹਾਂ, ਬਟ ਤੇਰੇ ਸੈਲਰੀ ਵਿੱਚੋਂ, ਮਤਲਬ ਸੱਤਰ ਪਰਸੈਂਟ ਸੈਲਰੀ ਚੋਂ ਆਪਾਂ ਕੁਛ ਸੌ ਪਰਸੈਂਟ ਜਿਹੜੀ ਤੇਰੀ ਸੈਲਰੀ ਉਹਦੇ ਵਿੱਚੋਂ ਆਪਾਂ ਇੰਨੇ ਪਰਸੈਂਟ, ਕੁਛ ਪਰਸੈਂਟ ਸੀ ਜਿਹੜੇ ਆਪਾਂ ਕੱਟਾਂ ਕੱਟਾਂਗੇ। ਅਗਰ ਤੁਹਾਨੂੰ ਦੱਸਿਆ ਜਾਵੇ ਤੇ canada ਤੁਹਾਨੂੰ ਤੁਹਾਡੀ ਇੱਕ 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 ਜਿਹੜੀ ਤੁਹਾਡੀ ਸੈਲਰੀ ਆ, ਤੁਹਾਡੇ ਪੂਰੇ ਮਹੀਨੇ ਦਾ ਗੁਜ਼ਾਰਾ ਉਹਦੇ ਨਾਲ ਹੁੰਦਾ, ਕਿਉਂਕਿ canada ਬਹੁਤ ਇੱਕ ਮਹਿੰਗਾ ਦੇਸ਼ ਆ।
ਹੂੰ
ਜਦੋਂ ਉਹਨਾਂ ਨੇ ਮੈਨੂੰ ਇੱਦਾਂ ਕਿਹਾ, ਮੇਰੇ ਲਈ ਬੜਾ ਉਹ ਸੀ, ਕਿਉਂਕਿ ਮੈਂ ਡਰ ਗਿਆ ਕਿ ਮੈਂ ਜੇ ਇਹਨਾਂ ਨੇ ਮੇਰੇ ਇੰਨੇ ਅੱਧੇ ਪੈਸੇ ਕੱਟ ਲਏ ਤੇ ਮੈਂ ਕਿੱਦਾਂ ਅੱਗੇ ਗੁਜ਼ਾਰਾ ਕਰੂੰਗਾ ਨਾ, ਕਿਉਂਕਿ ਪੱਚੀ ਪਰਸੈਂਟ।
ਪਰਸੈਂਟ ਕੀ ਸੀ ਉਹ? ਓਕੇ।
ਪੱਚੀ ਪਰਸੈਂਟ ਬਹੁਤ ਜ਼ਿਆਦਾ ਹੁੰਦਾ ਹੈ।
ਜੇ ਆਪਾਂ ਇਥੋਂ ਦੇ ਹਿਸਾਬ ਨਾਲ ਲਾਈਏ ਤਾਂ ਕਿੰਨੀ ਕੁ ਅਮਾਉਂਟ ਬਣਦੀ ਹੈ?
ਆਲਮੋਸਟ ਸੋਚੋ ਕਿ ਅਗਰ ਮੈਂ ਡੇਢ ਲੱਖ ਵੀ ਕਮਾ ਰਿਹਾ ਤਾਂ ਉਹਦੇ ਵਿੱਚ ਉਹਨਾਂ ਨੇ ਮੇਰਾ ਪੰਜਾਹ ਹਜ਼ਾਰ ਲੈਣਾ ਸੀ, ਮਤਲਬ ਜ਼ਿਆਦਾ ਹੀ ਸੋਚ ਲਓ।
ਹੂੰ ਹੂੰ
ਮੈਨੂੰ ਉਹ ਵੀ ਐਗਜ਼ੈਕਟਲੀ ਪਰਸੈਂਟੇਜ ਯਾਦ ਨਹੀਂ ਆ ਰਹੀ ਉਸ ਟਾਈਮ ਕਿੰਨੀ ਗਈ ਸੀ, ਮੈਨੂੰ ਲੱਗਦਾ ਮੈਂ ਜ਼ਿਆਦਾ ਹੀ ਗਈ ਸੀ ਤੇ ਪਰ ਆਲਮੋਸਟ ਮੇਰੀ ਅੱਧੀ ਸੈਲਰੀ ਕਿ ਆਪਾਂ ਤੇਰੇ, ਉਹ ਵੀ ਕਿੰਨੇ ਸਾਲ ਦੇ ਲਈ?
ਹੂੰ ਹੂੰ
ਪੰਜ ਸਾਲ ਦੇ ਲਈ, ਦੋ I think ਦੋ ਤੋਂ ਜਾਂ ਪੰਜ ਸਾਲ ਤੱਕ।
ਹੂੰ
ਤੇ ਉਹ ਮੇਰੇ ਲਈ ਇੱਕ ਬੜਾ ਵੱਡਾ ਚੈਲੰਜ ਸੀ ਕਿ ਮੈਂ ਕਿੱਦਾਂ ਕਿੱਦਾਂ ਕਰਾਂਗਾ, ਕਿਉਂਕਿ ਅਗਰ ਮੈਂ ਪੰਜ ਸਾਲ ਵੀ ਰਹਿਣਾ, ਅਗਰ ਮੈਨੂੰ ਮੇਰੇ ਹਾਫ ਵੀ ਕੱਟਦੇ ਪਿਆ, ਅਗਰ ਸੋਚੋ ਅਗਰ ਮੇਰੇ ਪੈਂਤੀ ਹਜ਼ਾਰ ਵੀ ਕੱਟਦੇ ਪਏ ਆ, ਸਟਿਲ ਪੈਂਤੀ ਹਜ਼ਾਰ ਬਹੁਤ ਵੱਡੀ ਅਮਾਉਂਟ ਹੁੰਦੀ ਹੈ, ਕਿਉਂਕਿ ਜੇ ਆਪਾਂ ਵੇਖੀਏ ਤੇ ਅੱਠ ਸੌ ਨੌ ਸੌ ਡਾਲਰ ਦੇ ਵਿੱਚ ਤੁਹਾਨੂੰ ਇੱਕ ਰੂਮ ਰੈਂਟ ਪੇ ਕਰਨਾ ਪੈਂਦਾ।
ਹੂੰ ਹੂੰ
ਤੇ ਜੇ ਅਗਰ ਮੇਰੇ ਉਹ ਅੱਧੇ ਪੈਸੇ ਕੱਟਦੇ ਪਏ ਆ ਤੇ that means ਮੇਰੇ ਕੋਲ ਕੁਝ ਬਚਿਆ ਨਹੀਂ, ਤੇ ਮੈਂ ਕਿੱਦਾਂ ਆਪਣਾ ਗੁਜ਼ਾਰਾ ਕਰਾਂਗਾ, ਹਨਾ?
ਬਿਲਕੁਲ।
ਕਈ ਸਾਰੀ ਚੀਜ਼ਾਂ ਵੇਖਣੀਆਂ ਪੈਂਦੀਆਂ, ਪਿੱਛੇ ਆਪਣਾ ਫੈਮਿਲੀ, ਆਪਣਾ ਘਰ ਵੀ ਆ, ਹਨਾ, ਇੰਡੀਆ ਵੀ ਵੇਖਣਾ ਪੈਂਦਾ, ਬੜਾ ਕੁਝ।
ਹੂੰ ਉਸ ਵਕਤ ਤੁਸੀਂ ਕੀ ਜਵਾਬ ਦਿੱਤਾ?
ਉਹਨਾਂ ਨੇ ਮੈਨੂੰ ਪੰਜ ਮਿੰਟ ਦਾ ਟਾਈਮ ਦਿੱਤਾ। ਉਹ ਕਹਿੰਦੇ ਅਗਰ ਤੈਨੂੰ ਡਿਸੀਜਨ ਲੈਣਾ, ਤੈਨੂੰ ਰਾਈਟ ਨਾਓ ਲੈਣਾ ਪੈਣਾ। ਯੈਸ, ਅਗਰ ਤੂੰ ਚਾਹਨਾ ਕਿ ਓਕੇ ਸਟੇ, ਅਗਰ ਡਿਸੀਜਨ ਨਹੀਂ ਹੈ, you have to leave now, ਮਤਲਬ ਉਸੀ ਸਮੇਂ। ਔਰ ਰਾਤ ਦੇ ਦੋ ਵਜੇ ਸੀ ਔਰ
ਹੂੰ
ਮੈਂ ਰਹਿੰਦਾ ਉਹਨਾਂ ਨਾਲ ਸੀ, ਹਨਾ। ਔਰ ਜਦੋਂ ਦੋ ਵਜੇ ਉਹਨਾਂ ਨੇ ਮੈਨੂੰ ਕਿਹਾ ਕਿ you you have to leave now, ਤੈਨੂੰ ਇਸੀ ਵਕਤ ਲੀਵ ਕਰਨ ਦੀ ਲੋੜ ਹੈ ਇੱਥੋਂ, ਤੇ ਕਹਿਣ ਦਾ ਮਤਲਬ ਕਿ ਮੈਂ ਕਿੱਥੇ ਜਾਂਦਾ?
ਹੂੰ
ਪਰ ਮੇਰਾ ਡਿਸੀਜਨ ਹੈ ਕਿ ਨੋ, ਕਿਉਂਕਿ ਮੈਂ ਕੋਈ ਵੀ ਉੱਥੇ ਜਲ ਕਿਉਂਕਿ ਮੈਂ ਦੋ ਮਹੀਨੇ 'ਚ ਨਾ ਬਹੁਤ ਕੁਝ ਵੇਖ ਲਿਆ ਉੱਥੇ, ਬਹੁਤ ਕੁਝ, ਔਰ ਉਹ ਦੋ ਮਹੀਨੇ ਦੇ ਵਿੱਚ ਹੀ ਮੈਂ ਸਿੱਖ ਲਿਆ ਕਿ ਨਹੀਂ, ਐਦਾਂ ਮੈਂ ਇੰਨੀ ਜਲਦੀ ਟਰਸਟ ਨਹੀਂ ਲੈ ਸਕਦਾ, ਕਿਉਂਕਿ ਜੇਕਰ ਮੈਂ ਪੰਜ ਸਾਲ ਦਾ ਕਮਿਟਮੈਂਟ ਕਰਤਾ ਤੇ ਮੈਂ ਤੇ ਉੱਥੇ ਇੱਕ ਕੈਦੀ ਵਰਗਾ ਹੋ ਜਾਵਾਂਗਾ, ਹਨਾ, ਕਿਉਂਕਿ ਮੈਂ ਅਠਾਰਾਂ ਘੰਟੇ ਕਿ ਉਹਨਾਂ ਕੋਲ ਕੰਮ ਕਰਨਾ, ਮੈਂ ਕਿਤੇ ਹੋਰ ਕੰਮ ਵੀ ਨਹੀਂ ਕਰ ਸਕਦਾ।
ਹੂੰ
ਉੱਧਰੋਂ ਮੈਨੂੰ ਉੱਦਾਂ canada ਦੇ ਵਿੱਚ ਆਪਾਂ ਵੇਖਿਆ ਜਾਂਦੇ ਕਿ ਵੀਕਐਂਡ 'ਚ ਛੁੱਟੀ ਹੁੰਦੀ ਹੈ, ਮੈਨੂੰ ਕੋਈ ਛੁੱਟੀ ਵੀ ਨਹੀਂ, ਹਨਾ। ਤੇ ਮੈਨੂੰ ਇੱਦਾਂ ਲੱਗਿਆ ਕਿ ਨਹੀਂ, ਮੈਂ ਇੱਥੇ ਬੰਦ ਗਿਆ, ਤੇ ਮੈਂ ਡਿਸੀਜਨ ਇਹ ਹੈ ਕਿ ਓਕੇ ਕੋਈ ਨਾ, ਵੇਖ ਲਾਂਗੇ ਅੱਗੇ ਜੋ ਹੋਏਗਾ। ਬਟ ਮੈਂ ਉਸੇ ਵਕਤ ਉਹਨਾਂ ਨੂੰ ਕਿਹਾ ਕਿ ਨਹੀਂ, ਮੈਂ ਤੁਹਾਡੀ ਇਸ ਚੀਜ਼ ਨਾਲ ਐਗਰੀ ਨਹੀਂ ਹਾਂ।
ਹੂੰ
ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਅਗਰ ਤੂੰ ਐਗਰੀ ਨਹੀਂ ਹੈ, you have to leave now, ਆਪਣਾ ਬੋਰੀ ਬਿਸਤਰਾ ਚੁੱਕ, ਓਕੇ ਗੁੱਡ ਬਾਏ। ਔਰ ਮੇਰੇ ਮੈਂ ਉਸੇ ਟਾਈਮ ਆਪਣਾ ਬੋਰੀ ਬਿਸਤਰਾ ਚੁੱਕਿਆ ਔਰ ਮੈਂ ਜਦੋਂ ਬਾਹਰ ਗਿਆ, ਬਰਫ਼ ਪੈ ਰਹੀ ਸੀ, ਉੱਥੇ ਇੱਕ ਸਟੋਰ ਆ ਨੋ ਫਰਿਲਸ ਕਰਕੇ, ਤੇ ਉਹਦੇ ਬਾਹਰ ਬੈਂਚ ਲੱਗਾ ਸੀ, ਔਰ ਦੋ ਵਜੇ ਤੋਂ ਲੈ ਕੇ ਸਵੇਰ ਤੱਕ, ਸਵੇਰ ਦੇ ਅੱਠ ਵਜੇ ਤੱਕ ਮੈਂ ਰੋਂਦਾ ਰਿਹਾ, ਕਿਉਂਕਿ ਮੈਨੂੰ ਪਤਾ ਨਾ ਲੱਗੇ ਮੈਂ ਕਿੱਥੇ ਜਾਵਾਂ, ਹਨਾ।
ਹੂੰ
ਮੇਰੇ ਰਿਸ਼ਤੇਦਾਰ, ਜਿੱਦਾਂ ਤੁਹਾਨੂੰ ਮੈਂ ਦੱਸਿਆ ਸਟਾਰਟਿੰਗ 'ਚ ਕਿ ਮੇਰੇ ਮਾਸੀ ਜੀ ਉੱਥੇ ਰਹਿੰਦੇ ਸੀ, ਔਰ ਮੈਂ ਦੋ ਵਜੇ ਹੀ ਮੇਰੇ ਮੰਮੀ ਨੂੰ ਕਾਲ ਕੀਤੀ ਕਿ ਮੈਂ ਇੱਦਾਂ ਦਾ ਕਿਹਾ ਕਿ ਮੈਂ ਬਹੁਤ ਪਰੇਸ਼ਾਨੀ ਵਿੱਚ ਹਾਂ। ਮੇਰੇ ਮੰਮਾ ਨੇ ਮੇਰੀ ਮਾਸੀ ਜੀ ਨੂੰ ਕਾਲ ਕੀਤੀ। ਅੱਗੇ ਮੇਰੀ ਮਾਸੀ ਜੀ ਕਹਿੰਦੇ ਕਿ ਸੌਰੀ, ਆਪਾਂ ਹੁਣ ਸੁੱਤੇ ਨੇ, ਆਪਾਂ ਬਿਜ਼ੀ, ਮਤਲਬ ਸੁੱਤੇ ਦੇ, ਆਪਾਂ ਬਹੁਤ ਥੱਕੇ ਦੇ ਹਾਂ, ਸਵੇਰੇ ਵੇਖਾਂਗੇ ਕੀ ਕਰਨਾ ਹੈ।
ਹੂੰ
ਤੇ ਮੇਰੇ ਕਜ਼ਨ ਦਾ ਵੀ ਫੋਨ ਸਵਿਚ ਆਫ।
ਹੂੰ
ਔਰ ਸਵੇਰੇ ਅੱਠ ਵਜੇ ਮੈਨੂੰ ਲੈਣ ਆਏ। ਉਹਨਾਂ ਜਦੋਂ ਮੈਨੂੰ ਲੈਣ ਵੀ ਆਏ, ਉਹਨਾਂ ਨੇ ਮੈਨੂੰ ਸਟ੍ਰਿਕਟਲੀ ਕਿਹਾ ਕਿ ਓਨਲੀ ਫॉर ਵੀਕ, ਇੱਕ ਹਫ਼ਤਾ ਤੂੰ ਸਾਡੇ ਕੋਲ ਰੁਕ ਸਕਦਾ, ਉਸ ਤੋਂ ਬਾਅਦ ਆਪਣਾ ਵੇਖ ਲੈ ਕਿੱਦਾਂ ਕਰਨਾ।
ਹੂੰ ਕੀ ਕੀਤਾ ਫਿਰ ਤੁਸੀਂ ਇੱਕ ਹਫ਼ਤੇ ਬਾਅਦ?
ਫਿਰ ਇੱਕ ਹਫ਼ਤੇ ਬਾਅਦ ਮੈਨੂੰ ਡਿਸੀਜਨ ਲੈਣਾ ਸੀ ਕਿ ਮੈਨੂੰ ਕਿਤੇ ਮੂਵ ਹੋਣਾ, ਕਿਉਂਕਿ canada ਦੇ ਵਿੱਚ ਮੇਰੇ ਕਈ ਅੱਛੇ ਕਨੈਕਸ਼ਨ ਸੀ ਹੈ ਨਾ। ਅਤੇ ਫਿਰ ਉਸ ਤੋਂ ਬਾਅਦ ਮੈਂ ਡਿਸੀਜਨ ਲੈ ਕੇ ਓਕੇ ਮੈਨੂੰ ਵੈਨਕੂਵਰ ਮੂਵ ਹੋਣਾ, ਅਤੇ ਫਿਰ ਮੈਂ ਉਸ ਤੋਂ ਬਾਅਦ ਵੈਨਕੂਵਰ ਮੂਵ ਹੋਇਆ। ਪਰ ਮੈਂ ਸੱਤ ਦਿਨਾਂ ਬਾਅਦ ਮੈਨੂੰ ਛੱਡਣਾ ਪੈਣਾ ਸੀ, ਕਿਉਂਕਿ ਇਹ ਮੇਰੀ ਫੈਮਿਲੀ, ਮੇਰੀ ਜਿਹੜੀ ਉਹਨਾਂ ਦੇ ਮੇਰੇ ਕਜ਼ਨਸ ਦਾ ਉਹ ਇੱਕ ਸਟ੍ਰਿਕਟ ਸਟ੍ਰਿਕਟਨੈਸ ਸੀ। ਜਿੱਦਣ ਮੈਨੂੰ ਸਟ੍ਰਿਕਟ ਮੈਨੂੰ ਪਹਿਲੇ ਦਿਨ ਹੀ ਉਹਨੇ ਕਿਹਾ ਕਿ ਤੈਨੂੰ ਆਪਾਂ ਲੈਣ ਆ ਰਹੇ ਬਟ ਓਨਲੀ ਫੋਰ ਵੀਕ।
ਹੂੰ।
ਅਤੇ ਮੈਨੂੰ ਉਸੀ ਟਾਈਮ ਸੋਚਣਾ ਪਿਆ ਕਿ ਅੱਗੇ ਮੈਂ ਕੀ ਕਰਾਂ। ਉਸ ਟਾਈਮ ਮੇਰੇ ਪਾਕਟ ਵਿੱਚ ਪੰਜਾਹ ਡਾਲਰ ਸੀ।
ਦਿਲ 'ਚ ਕਦੇ ਇਹ ਨਹੀਂ ਆਇਆ ਵੀ ਯਾਰ ਕਿਉਂ?
ਆਇਆ ਤਾਂ ਬਹੁਤ ਕੁਛ। ਜਦੋਂ ਮੈਂ ਤੁਹਾਨੂੰ ਦੱਸਿਆ ਕਿ ਜਦੋਂ ਮੈਂ ਇਕੱਲਾ ਵੀ ਉਸ ਟਾਈਮ ਬਾਹਰ ਸੀ, ਉਸ ਟਾਈਮ 'ਤੇ ਇੱਦਾਂ ਦੇ ਥੋਟ ਵੀ ਆ ਰਹੇ ਸੀ ਕਿ ਮਰ ਜਾ, ਕਿਉਂਕਿ ਐਕਚੁਅਲੀ ਕਹਿੰਦੇ ਨਾ ਕਿ ਜਿਹਦੇ 'ਤੇ ਪੈਂਦੀਆਂ ਉਹਨੂੰ ਹੀ ਪਤਾ। ਤੇ ਜਦੋਂ ਅੱਧੀ ਰਾਤ ਮੇਰਾ ਬੋਰੀ ਬਿਸਤਰਾ ਚੁੱਕ ਮੈਂ ਚੁੱਕ ਕੇ ਆਪਣਾ ਇੱਦਾਂ, ਮੇਰਾ ਹਾਲੀ ਵੀ ਇੱਕ ਅਟੈਚੀ ਉੱਧਰ ਹੀ ਪਿਆ ਹੈ ਨਾ, ਅਤੇ ਮੇਰਾ ਇੱਕ ਦੋ ਅਟੈਚੀ ਸੀ, ਇੱਕ ਅਟੈਚੀ ਮੈਂ ਚੁੱਕ ਕੇ ਅਤੇ ਮੈਂ ਇੱਦਾਂ ਰੇੜ ਕੇ ਲੈ ਕੇ ਜਾ ਰਿਹਾ, ਮੈਂ ਰੋਈ ਜਾ ਰਿਹਾ, ਰੋਈ ਜਾ ਰਿਹਾ, ਕਿਉਂਕਿ ਮੈਨੂੰ ਸਮਝ ਨਾ ਆਏ ਕਿ ਮੈਂ ਕਿੱਧਰ ਕਿਹੜੀ ਸਾਈਡ ਮੁੜਾਂ।
ਬਿਲਕੁਲ। ਹੂੰ। ਟੈਚੀ ਕਿੱਥੇ ਪਿਆ? ਮਾਸੀ ਘਰ?
ਮੇਰਾ ਨਹੀਂ, ਮੇਰੇ ਜਿੱਥੇ ਮੈਂ ਕੰਮ ਕਰਦਾ ਸੀ ਇੱਕ ਅਟੈਚੀ ਉੱਧਰ ਪਿਆ। ਮੈਂ ਉੱਧਰੋਂ ਸਾਰੇ ਆਪਣਾ ਸਮਾਨ ਨਹੀਂ ਲੈ ਕੇ ਆਇਆ ਸੀ ਕੁਛ ਰੀਜ਼ਨ ਦੇ ਕਾਰਨ।
ਓਕੇ।
ਹਾਂਜੀ।
ਜਦੋਂ ਵਾਪਸੀ ਕ ਕਿਵੇਂ ਹੋਈ?
ਵਾਪਸੀ ਕੁਛ ਨਹੀਂ, ਮੇਰੇ ਕੋਲ ਹੋਰ ਵੀ ਕਈ ਆਪਸ਼ਨ ਆਏ। ਜਦੋਂ ਤੁਹਾਨੂੰ ਮੈਂ ਦੱਸਿਆ ਕਿ ਮੈਂ ਵੈਨਕੂਵਰ ਮੂਵ ਹੋਣਾ ਸੀ, ਜਦੋਂ ਮੈਂ ਵੈਨਕੂਵਰ ਮੂਵ ਹੋਇਆ ਤੇ ਮੈਂ ਪੂਰੇ ਛੇ ਮਹੀਨੇ ਰਿਹਾ।
ਹੂੰ।
ਉਸ ਤੋਂ ਬਾਅਦ ਕਈ ਲੋਕ ਮੈਨੂੰ ਆ ਕੇ ਮਿਲੇ ਕਿ ਅੱਛਾ ਕੋਈ ਨਾ, ਆਪਾਂ ਤੇਰੀ ਹੈਲਪ ਕਰਦੇ ਹਾਂ, ਕਈ ਟਰਸਟਵਰਥੀ ਪੀਪਲ ਸੀ।
ਹੂੰ। ਹੂੰ।
ਪਰ ਮੈਂ ਡਿਸੀਜਨ ਲਿਆ, ਕਿਉਂਕਿ ਮੈਂ ਤੁਹਾਨੂੰ ਮੈਂ ਉਹ ਛੇ ਮਹੀਨੇ ਦੇ ਅੰਦਰ ਮੈਂ ਬਹੁਤ ਕੁਛ ਵੇਖ ਲਿਆ, ਬਹੁਤ ਕੁਛ, ਔਰ ਮੈਂ ਕਿਹਾ ਨਹੀਂ, ਹਾਲੀ ਨਹੀਂ।
ਹੂੰ। ਹੂੰ।
ਮੇਰੀ ਟਿਕਟ ਮੈਂ ਬੁੱਕ ਕਰਾਈ ਵਾਪਸੀ ਦੀ, ਮੇਰੀ ਟਿਕਟ ਬੁੱਕ ਸੀ, ਮੈਂ ਵਾਪਸ ਆ ਗਿਆ ਛੇ ਮਹੀਨੇ ਬਾਅਦ।
ਛੇ ਮਹੀਨੇ ਬਾਅਦ ਕੀ ਦੇਖਿਆ ਫਿਰ ਇੱਥੇ ਆ ਕੇ?
ਹਾਂਜੀ। ਜਦੋਂ ਮੈਂ ਇੱਥੇ ਆ ਕੇ ਵੇਖਿਆ, ਇੱਥੋਂ ਦੀ ਵੀ ਨੋ ਡਾਊਟ ਕਈ ਕਈ ਪਰਸੈਂਟ ਦੇਖਿਆ ਜਾਏ ਤੇ canada ਦੀ ਜ਼ਿੰਦਗੀ ਬੈਟਰ ਆ, ਕਿਉਂਕਿ ਨੋ ਡਾਊਟ ਜਦੋਂ ਤੁਸੀਂ ਮਿਹਨਤ ਕਰ ਰਹੇ ਹੋ, ਤੁਹਾਨੂੰ ਮਿਹਨਤ ਦਾ ਫਲ ਵੀ ਅੱਛਾ ਮਿਲ ਰਿਹਾ ਹੈ ਨਾ। ਸਟਰਗਲ ਆ, ਬਹੁਤ ਕੁਝ ਚੀਜ਼ਾਂ ਤੁਹਾਨੂੰ ਸੈਕਰੀਫਾਈਸ ਕਰਨੀਆਂ ਪੈਂਦੀਆਂ। ਜਦੋਂ ਮੈਂ ਇੰਡੀਆ ਆਇਆ ਤੇ ਕੁਝ ਟਾਈਮ ਤੇ ਜਦੋਂ ਮੇਰੇ ਫਰੈਂਡ ਸਰਕਲ 'ਚ ਜਾਂ ਮੇਰੀ ਫੈਮਿਲੀ ਮੈਂਬਰ 'ਚ ਬੜੇ ਖੁਸ਼ ਸੀ ਕਿ ਮੈਂ ਬਾਹਰੋਂ ਆਇਆ, ਕਿਉਂਕਿ ਮੈਂ ਉਸ ਤੋਂ ਪਹਿਲੇ ਵੀ ਕਈ ਸਾਲ ਅਲੱਗ-ਅਲੱਗ ਦੇਸ਼ਾਂ ਵਿੱਚ ਲਾ ਚੁੱਕਿਆ ਹਨਾ।
ਹੂੰ।
ਤੇ ਪਰ ਮੈਂ ਫਸਟ ਟਾਈਮ ਮੈਂ ਬਹੁਤ ਜਲਦੀ ਇੰਡੀਆ ਵਾਪਸ ਆ ਗਿਆ। ਮਤਲਬ ਉਹ ਵੀ ਮੇਰੇ ਕੋਲ ਰਹਿਣ ਦੇ ਵੀ ਕਈ ਸਾਰੇ ਚਾਂਸ ਸੀ, ਪਰ ਮੇਰਾ ਇਹ ਆਪਣਾ ਡਿਸੀਜਨ ਸੀ ਕਿ ਮੈਂ ਵਾਪਸ ਆਉਣਾ ਹਨਾ। ਜਦੋਂ ਮੈਂ ਇੰਡੀਆ ਵਾਪਸ ਆਇਆ, ਛੇ ਮਹੀਨੇ ਹੋ ਗਏ, ਲੋਕੀ ਖੁਸ਼ ਹੈ ਕਿ ਮੈਂ ਆਇਆ ਬਾਹਰੋਂ, ਫਰੈਂਡ ਸਰਕਲ। ਛੇ ਮਹੀਨੇ ਬਾਅਦ ਲੋਕਾਂ ਨੇ ਫਿਰ ਮੈਨੂੰ ਪੁੱਛਣਾ ਸ਼ੁਰੂ ਕਰਤਾ ਕਿ ਅੱਛਾ ਹੁਣ ਵਾਪਸ ਕਦੋਂ ਜਾਣਾ ਹਨਾ।
ਹੂੰ।
ਪੈਟਰੋਲ ਪੰਪ ਤੇ ਅਗਰ ਪੈਟਰੋਲ ਭਰਵਾਉਣ ਜਾਂਦੇ ਸੀ ਤੇ ਲੋਕੀ ਮੈਨੂੰ ਕਹਿੰਦੇ ਸੀ ਹੁਣ ਵਾਪਸ ਕਦੋਂ ਜਾਣਾ ਹਨਾ।
ਹੂੰ।
ਹੋਰ ਵੀ ਕਈ ਜਿਹੜੇ ਵੀ ਮਿਲਦੇ ਸੀ, ਅੱਛਾ ਕਿਤੇ ਵਾਪਸ ਕਦੋਂ ਜਾਣਾ, ਕਿਉਂਕਿ ਇੱਕ ਤੇ ਇੱਥੇ ਮਤਲਬ ਆਪਣੇ ਕਈ ਪੰਜਾਬੀ ਨਹੀਂ ਤੁਹਾਨੂੰ ਟਿਕਣ ਦੇਣਗੇ ਹਨਾ।
ਹੂੰ। ਹੂੰ।
ਜੋ ਮਤਲਬ ਤੁਸੀਂ ਅਗਰ ਘਰ ਵੀ ਬੈਠੇ ਹੋ, ਕਿਉਂਕਿ ਲੋਕਾਂ ਨੂੰ ਨਹੀਂ ਪਤਾ ਤੁਸੀਂ ਕਿਹੜੀ ਚੀਜ਼ ਤੋਂ ਨਿਕਲ ਰਹੇ ਪਏ ਹੋ।
ਹੂੰ।
ਕਿਉਂਕਿ ਮੈਂ ਜਦੋਂ ਛੇ ਮਹੀਨੇ ਆਇਆ, ਮੈਂ ਕਈ ਸਾਰੀ ਮੈਂਟਲੀ ਕਈ ਚੀਜ਼ਾਂ ਤੋਂ ਨਿਕਲ ਰਿਹਾ ਸੀ ਹਨਾ।
ਹੂੰ।
ਕਿਉਂਕਿ ਕਈ ਵਾਰੀ ਐਸੀ ਗੱਲਾਂ ਹੁੰਦੀਆਂ ਜੋ ਤੁਸੀਂ ਆਪਣੇ ਪਰਿਵਾਰ ਨਾਲ ਵੀ ਨਹੀਂ ਸਾਂਝਾ ਕਰ ਸਕਦੇ, ਆਪਣੇ ਫਰੈਂਡ ਸਰਕਲ ਨਾਲ ਨਹੀਂ ਸਾਂਝਾ ਕਰ ਸਕਦੇ, ਤੁਸੀਂ ਆਪਣੇ ਅੰਦਰ ਹੀ ਕਈ ਸਾਰੀ ਚੀਜ਼ਾਂ ਸੋਚਦੇ ਰਹਿੰਦੇ ਹੋ।
ਹੂੰ।
ਔਰ ਆਲਰੇਡੀ ਜਦੋਂ ਮੈਂ Punjab ਚ ਆਇਆ ਤੇ ਇੱਥੇ ਸਾਡੇ ਜਿੱਦਾਂ ਆਪਾਂ ਪੰਜਾਬੀ ਚ ਕਹਿੰਦੇ ਟਿਚਕਰਾਂ, ਤੇ ਇੱਥੇ ਲੋਕੀ ਟਿਚਕਰਾਂ ਪਤਾ ਨਹੀਂ ਕਿਉਂ ਟਿਚਰਾਂ, ਰਾਈਟ, ਤੇ ਕਿਉਂ ਲੋਕੀ ਵਾਪਸ ਕਿਉਂ ਆ ਗਿਆ ਵਾਪਸ, you know ਕਿੰਨੇ ਸਾਰੇ ਕੁਐਸਚਨਸ, ਪਰ ਉਹਨਾਂ ਨੂੰ ਇੰਨਾ ਨਹੀਂ ਪਤਾ ਪਿੱਛੇ ਬਿਹਾਈਂਡ ਦਾ ਸਟੋਰੀ ਕਿ ਪਿੱਛੇ ਕੀ ਕੀ ਹੋਇਆ ਹਨਾ।
ਟੀਚਰਾਂ। ਹੂੰ ਹੂੰ ਫੈਮਿਲੀ ਦਾ ਕੀ ਰਿਐਕਸ਼ਨ ਸੀ?
ਫੈਮਿਲੀ ਦਾ ਰਿਐਕਸ਼ਨ ਫਸਟ ਤੇ ਉਹਨਾਂ ਨੂੰ ਇਹ ਕਿ ਚਲੋ ਕੋਈ ਨਹੀਂ, ਜਦੋਂ ਉਹਨਾਂ ਨੂੰ ਸਾਰਾ ਪਤਾ ਸੀ। ਮੇਰੀ ਫੈਮਿਲੀ ਬੜੀ ਸਪੋਰਟਿਵ ਰਹੀ ਮੇਰੇ ਲਈ ਹਨਾ, ਹਮੇਸ਼ਾ ਹਰ ਪਲ ਖੜੀ ਰਹੀ ਮੇਰੇ ਮੇਰੇ ਲਈ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਅਗਰ ਮੈਂ ਕੋਈ ਵੀ ਡਿਸੀਜਨ ਲਵਾਂਗਾ, ਮੈਂ ਕੋਈ ਵੀ ਬਿਨਾਂ ਸੋਚੇ ਨਹੀਂ ਲਵਾਂਗਾ।
ਹੂੰ
ਉਹਨਾਂ ਨੇ ਮੈਨੂੰ ਕਿਹਾ ਜਿੱਦਾਂ ਤੈਨੂੰ ਸਹੀ ਆ ਉੱਦਾਂ ਹੀ ਤੂੰ ਕਰ ਰਹੀ ਹੈ ਨਾ।
ਹੂੰ ਜਦੋਂ ਤੁਸੀਂ ਇੱਥੋਂ ਛੱਡ ਕੇ ਗਏ ਹੋ, ਤੁਹਾਡਾ ਕੀ ਕੰਮ ਕਾਰ ਸੀ, ਕੀ ਕਰਦੇ ਸੀ ਤੁਸੀਂ?
ਹਾਂਜੀ, ਮੈਂ ਐਜ਼ ਏ ਵਲੰਟੀਅਰ ਸਰਵਿਸ ਕੰਮ ਕਰਦਾ, ਸੋਸ਼ਲ ਸੋਸ਼ਲਸ ਕੰਮ ਕਰਦਾ, ਸੋਸ਼ਲ ਵਰਕਿੰਗ ਦਾ ਕੰਮ ਕਰਦਾ ਸੀ ਤੇ immigration ਆਫਿਸ 'ਚ ਕੰਮ ਕਰਦਾ ਸੀ ਮੈਂ।
ਹੂੰ
ਸਾਡਾ ਆਪਣਾ ਟਰੈਵਲ ਟੂਰ ਦਾ ਬਿਜ਼ਨਸ ਵੀ ਜੋ ਮੇਰੇ ਫਰੈਂਡ ਦੇ ਨਾਲ ਸੀ, ਤੇ ਮੈਂ ਮਤਲਬ ਪਾਰਟਨਰਸ਼ਿਪ 'ਤੇ ਹੀ as a tour and travel, ਤੇ ਮੈਂ ਉਹ ਵੀ ਕੰਮ ਕਰਦਾ ਸੀ।
ਹੂੰ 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 ਇਨਕਮ ਸੋਹਣੀ ਹੋ ਜਾਂਦੀ ਸੀ?
ਅੱਛਾ ਕਰ ਲੈਂਦਾ, ਖਰਚਾ ਪਾਣੀ ਨਿਕਲ ਜਾਂਦਾ ਸੀ, ਵਧੀਆ ਹੋ ਜਾਂਦਾ ਸੀ ਹਨਾ, ਕਿਸੇ ਵੱਲ ਝਾਕਣ ਦੀ ਲੋੜ ਨਹੀਂ ਪੈਂਦੀ ਸੀ।
ਹੂੰ ਫੈਮਿਲੀ ਖੁਸ਼ ਸੀ?
ਫੈਮਿਲੀ ਖੁਸ਼ ਸੀ ਕਿਉਂਕਿ ਫੈਮਿਲੀ ਵੀ ਮੇਰੀ ਪਿੱਛੋਂ ਸੈਟਲ ਸੀ।
ਹੂੰ
ਕਦੀ ਉਹਨਾਂ ਨੇ ਮੈਨੂੰ, ਉਹਨਾਂ ਨੂੰ ਪਤਾ ਜੋ ਮੈਂ ਅਰਨ ਕਰਦਾ ਸੀ ਉਹ ਮੇਰਾ ਆਪਣਾ ਹੁੰਦਾ ਸੀ ਹਨਾ, ਤੇ ਪਰ ਉਹਨਾਂ ਨੇ ਮੈਨੂੰ ਕਦੀ ਵੀ ਨਹੀਂ ਉਹਨਾਂ ਨੇ ਜਾਂ ਮੇਰੇ ਕੋਲ ਕੁਛ ਮੰਗਿਆ, ਕਦੀ ਵੀ ਨਹੀਂ।
ਹੂੰ ਕਦੇ ਦਿਲ 'ਚ ਇਹ ਗੱਲ ਨੇ ਖਟਖਟਾ ਕੀਤੀ ਕਿ ਯਾਰ ਐਵੇਂ ਹੀ ਛੱਡਤਾ ਸਾਰਾ ਕੁਛ?
ਮੈਂ ਹਾਲੇ ਵੀ ਸੋਚਦਾ, ਅੱਜ ਮੈਂ ਤੁਹਾਡੇ ਲਾਗੇ ਬੈਠਾ, ਮੈਂ ਹਾਲੇ ਵੀ ਸੋਚਦਾ ਕਿ ਮੈਂ ਕਿਉਂ ਛੱਡ ਗਿਆ ਵਾਪਸ। ਨੋ ਡਾਊਟ ਤੁਸੀਂ ਇੱਥੇ ਅਰਨ ਕਰ ਲੈਂਦੇ ਹੋ, ਇੱਜ਼ਤ ਉੱਥੇ ਵੀ ਨਹੀਂ ਹੈ, ਪਰ ਇੱਜ਼ਤ ਇੱਥੇ ਵੀ ਹੈ ਨਹੀਂ, ਅਗਰ ਤਾਂ ਮੈਂ ਸਹੀ ਦੱਸਾਂ ਤੇ।
ਹੂੰ
ਕਈ ਵਾਰੀ ਹਨਾ ਜਿੱਦਾਂ ਤੁਸੀਂ ਉਹ ਪੰਜਾਬੀ ਜਿਹਦਾ ਵਰਡ ਬੋਲੇ ਟਿਚਕਰਾਂ, ਟੀਚਰਾਂ, ਰਾਈਟ, ਤੇ ਇੱਥੇ ਲੋਕੀ ਆਪਣੀ ਟੀਚਰਾਂ ਬਹੁਤ ਕਰਦੇ ਆ।
ਟੀਚਰਾਂ। ਹੂੰ
ਉੱਥੋਂ ਦੀ ਇਹ ਇਹ ਗੱਲ ਆ, ਬਾਹਰ ਜਦੋਂ ਤੁਸੀਂ ਕੰਮ ਕਰਦੇ ਪਏ ਹੋ, ਕਿਸੇ ਨੂੰ ਤੁਹਾਡੇ ਨਾਲ ਕੋਈ ਫਰਕ ਨਹੀਂ ਪੈਂਦਾ ਹਨਾ, ਜਿੱਦਾਂ ਰਿਸ਼ਤੇਦਾਰੀ ਵੀ ਹੋਵੇ, ਜੋ ਤੁਸੀਂ ਕਰ ਰਹੇ ਹੋ ਕਰ ਰਹੇ ਹੋ ਹਨਾ, ਕੰਮ ਉੱਥੇ ਹੈ, ਇਹ ਨਹੀਂ ਕਿ ਕੰਮ ਨਹੀਂ ਹੈ, ਸਭ ਕੁਛ ਆ।
ਹੂੰ ਹੂੰ
ਅਗਰ ਤੁਸੀਂ ਇੱਕ ਮਿਹਨਤੀ ਇਨਸਾਨ ਹੋ, ਤੁਹਾਡਾ ਫੋਕਸ ਆ।
ਕੰਮ ਸੌਖਾ ਮਿਲ ਜਾਂਦਾ ਉੱਥੇ?
ਨਹੀਂ ਨਹੀਂ, ਬਹੁਤ ਧੱਕੇ ਖਾਣੇ ਪੈਂਦੇ, ਬਹੁਤ ਧੱਕੇ ਖਾਣੇ ਪੈਂਦੇ। ਅਗਰ ਤੁਹਾਡੇ ਅੱਛੇ ਕਨੈਕਸ਼ਨ, ਜੇ ਤੁਹਾਡੇ ਕੋਲ ਸਕਿੱਲ ਆ ਹਨਾ, ਜੇ ਤੁਹਾਨੂੰ ਪਤਾ ਤੁਸੀਂ ਇੱਕ ਇੰਟੈਲੀਜੈਂਟ ਵਿਅਕਤੀ ਹੋ, ਫਿਰ ਤੇ ਕੰਮ ਮਿਲ ਜੂ। ਪਰ ਤੁਸੀਂ ਹਾਲੀ ਵੀ ਅਗਰ ਤੁਸੀਂ ਕਈ ਕਦੀ ਸਰਚ ਕਰਕੇ ਵੀ ਵੇਖੋ।
ਜਿਵੇਂ ਪਲੱਸ ਟੂ ਪਾਸ ਬੱਚੇ ਚਲੇ ਜਾਂਦੇ ਨੇ, ਐਟ ਲਾਸਟ ਮੈਂ ਤੁਹਾਡੇ ਤੋਂ ਇੱਕ ਮੈਸੇਜ ਲੈਣਾ ਚਾਹਾਂਗੀ, ਪਲੱਸ ਟੂ ਤੋਂ ਬਾਅਦ ਬੱਚੇ ਚਲੇ ਜਾਂਦੇ ਨੇ ਬਾਹਰ, ਉਹਨਾਂ ਦਾ ਕੀ ਉੱਥੇ ਫਿਊਚਰ ਹੈ, ਕੀ ਸਕੋਪ ਹੈ?
ਮੈਂ ਤਾਂ ਇਹੀ ਕਹਿਣਾ ਚਾਹਾਂਗਾ ਹਨਾ, ਜੇ ਤੇ ਤੁਹਾਨੂੰ ਲੱਗਦਾ ਜਿੱਦਾਂ ਜੇ ਤੁਹਾਨੂੰ ਲੱਗਦਾ ਕਿ ਤੁਹਾਡਾ ਬੱਚਾ ਬਹੁਤ ਇੰਟੈਲੀਜੈਂਟ ਹੈ, ਜੇ ਉੱਥੇ ਕਨੈਕਸ਼ਨ ਹੈ, ਜੇ ਰੀਅਲੀ ਤੁਹਾਨੂੰ ਸੰਭਾਲਣ ਵਾਲੇ ਆ ਹਨਾ, ਸੰਭਾਲਣ ਵਾਲੇ ਮਤਲਬ ਟਰਸਟਵਰਥੀ, ਜਿੱਦਾਂ ਤੁਹਾਨੂੰ ਮੈਂ ਦੱਸਿਆ ਕਿ ਮੈਨੂੰ ਮੇਰੇ ਆਪਣੇ ਕਈ ਰਿਸ਼ਤੇਦਾਰ ਜਿਹੜੇ ਮੇਰੇ ਨਾਲ ਦੋ ਮਹੀਨੇ ਤੱਕ ਗੱਲ ਵੀ ਨਹੀਂ ਕੀਤੀ।
ਹੂੰ ਹੂੰ
ਇੱਥੋਂ ਲੋਕੀ ਰਿਸ਼ਤੇਦਾਰ ਤੇ ਭਰੋਸੇ ਚੱਲ ਜਾਂਦੇ ਆ ਹਨਾ, ਉੱਥੇ ਜਾ ਕੇ ਤੁਹਾਨੂੰ ਕੋਈ ਲੈਣ ਵੀ ਨਹੀਂ ਆਉਂਦਾ ਏਅਰਪੋਰਟ ਦੇ ਬਾਹਰ।
ਹੂੰ
ਕਈ ਸਾਰੀ ਚੀਜ਼ਾਂ ਮੈਂ ਆਪਣੀ ਅੱਖੀਂ ਦੇਖੀਆਂ ਕਿ ਕਈ ਲੋਕ ਏਅਰਪੋਰਟ ਦੇ ਬਾਹਰ ਕੁੜੀਆਂ ਬੈਠੀਆਂ, ਕੋਈ ਲੈਣ ਨਹੀਂ ਆ ਰਿਹਾ ਉਹਨਾਂ ਨੂੰ। ਔਰ ਘਰ ਦੇ ਵੀ ਘਰ ਦੇ ਵੀ ਕੀ ਕਰਦੇ ਆ, ਕਿੰਨੇ ਕਿੰਨੇ ਲੱਖ ਰੁਪਈਆ, ਬਾਈ ਪੱਚੀ ਪੰਤਾਲੀ ਪੰਤਾਲੀ ਲੱਖ ਰੁਪਈਆ ਖਰਚ ਕੇ ਬਾਹਰ ਭੇਜ ਦਿੰਦੇ ਆ। ਔਰ ਇੱਥੇ ਅੱਛਾ ਬਿਜ਼ਨਸ ਆ, ਅੱਛਾ ਜ਼ਮੀਨਾਂ ਹਨਾ, ਉੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਦਾ ਕਿ ਕੀ ਹੈ, ਕੁਛ ਵੀ ਨਹੀਂ।
ਹੂੰ ਹੂੰ
ਅਗਰ ਕਿਸੇ ਨੇ ਜਾਣਾ ਹੈ, ਸੋਚ ਕੇ ਜਾਏ, ਹਨਾ, ਸੈਕਰੀਫਾਈਸ, ਸਟਰਗਲ ਕਰਨ ਲਈ ਤਿਆਰ ਰਵੇ, ਕਿਉਂਕਿ ਉੱਥੇ ਸਟਾਰਟਿੰਗ ਤੇ ਸਾਨੂੰ ਕੀ ਲੱਗਦਾ, ਆਪਾਂ ਦੂਰੋਂ ਸੋਚਦੇ ਕਿ ਉੱਥੇ ਪੇੜਾਂ ਤੇ ਪੈਸੇ ਲੱਗੇ ਆ, ਹਨਾ, ਕਿ ਕੋਈ ਨਹੀਂ, ਜਾ ਕੇ ਤੋੜ ਲਾਂਗੇ, ਹਨਾ, ਇੱਦਾਂ ਡਾਲਰਸ ਲੱਗੇ, ਜਿੱਦਾਂ ਹੁਣ ਅੱਜ ਕੱਲ੍ਹ ਆਈਫੋਨ ਦੀ ਬੜੀ ਖੱਪ ਪਈ ਹੁੰਦੀ, ਹੋਈ ਰਿਸ਼ਤੇਦਾਰੀ 'ਚ ਮੰਗਵਾ ਲਾਂਗੇ।
ਹੂੰ ਜਾ ਕੇ ਤੋੜਨੇ ਆ। ਹਾਂ, ਹਰ ਹਰ ਸਾਲ ਨਵਾਂ ਆਈਫੋਨ ਵਰਜ਼ਨ ਲਾਂਚ ਹੁੰਦਾ, ਹਰ ਸਾਲ ਨਵੀਂ ਡਿਮਾਂਡ ਡਿੱਗਦੀ ਹੈ ਬਈ ਸੋਲਾਂ ਆ ਗਿਆ, ਸਤਾਰਾਂ ਆ ਗਿਆ।
ਹਾਂਜੀ। ਹਾਂ, ਤੇ ਉਹ ਸਾਨੂੰ ਲੱਗਦਾ ਆਪਾਂ ਇੱਥੋਂ ਫੋਨ ਕਰ ਦਿੰਦੇ ਹਾਂ, ਵੀਰੇ ਜਾਂ ਭੈਣ ਭਰਾ ਰਹਿੰਦੇ, ਫੋਨ ਲਿਆ ਦਿਓ, ਹਨਾ।
ਹਾਂ।
ਪਰ ਸਾਨੂੰ ਪਤਾ ਕਿ ਉਹ ਇੱਕ ਇੱਕ ਡਾਲਰ ਦੇ ਲਈ ਕਿੰਨੀ ਮਿਹਨਤ ਕਰਦੇ, ਇੱਕ ਇੱਕ ਸੈਂਟ ਦੇ ਲਈ ਕਿੰਨੀ ਮਿਹਨਤ ਕਰਦੇ, ਹਨਾ, ਪੂਰਾ ਪੂਰਾ ਦਿਨ ਮਿਹਨਤ ਕਰਦੇ, ਪੂਰਾ ਪੂਰਾ ਦਿਨ।
ਹੂੰ। ਕੀ ਮੈਸੇਜ ਦੇਣਾ ਚਾਹੋਗੇ ਲਾਸਟ 'ਚ ਐਜ਼ ਅ ਯੂਥ ਨੂੰ, ਕਿਉਂਕਿ ਯੂਥ ਦੇ ਦਿਲ 'ਚ ਹੀ ਇਹ ਜ਼ਿਆਦਾ ਚੀਜ਼ਾਂ ਉੱਭਰ ਕੇ ਆਉਂਦੀਆਂ ਵੀ ਬਾਹਰ ਜਾਣਾ, ਜੋ ਹੋ ਜੇ ਬਾਹਰ ਜਾਣਾ।
ਸਭ ਤੋਂ ਪਹਿਲੇ ਤੇ ਆਪਾਂ ਕੀ ਹੁੰਦੇ, ਜਿੱਦਾਂ ਆਪਾਂ ਦੂਰੋਂ ਵੇਖਦੇ ਹਾਂ, ਅੱਜ ਕੱਲ੍ਹ ਜਿੱਦਾਂ ਆਪਾਂ ਸੋਸ਼ਲ ਮੀਡੀਆ ਵੇਖ ਲਈਏ, ਫੇਸਬੁੱਕ ਨੇ ਬੜਾ ਕੰਮ ਖਰਾਬ ਕੀਤਾ ਦਾ, ਹਨਾ।
ਹੂੰ।
ਇੱਕ ਛੋਟੀ ਜਿਹੀ ਸਟੋਰੀ ਤੁਹਾਨੂੰ ਮੈਂ ਦੱਸਦਾ। ਆਪਾਂ ਕੀ ਦੇਖਦੇ ਹਾਂ, ਇੱਥੋਂ ਵੱਡੀਆਂ ਵੱਡੀਆਂ ਗੱਡੀਆਂ, ਮਸਟੈਂਗ, ਫਰਾਰੀ, ਹੋਰ ਵੀ, ਹਨਾ, ਸਾਡੇ ਹਨਾ ਸਾਡੇ ਕਈ ਫਰੈਂਡ ਸਰਕਲ 'ਚ ਹੁੰਦੇ ਜਿਹੜੇ ਫੇਸਬੁੱਕ ਤੇ ਫੋਟੋਆਂ ਪਾ ਦਿੰਦੇ ਆ, ਹਨਾ।
ਹਾਂ, ਜੈਗੁਆਰ। ਹੂੰ।
ਔਰ ਆਪਾਂ ਇੱਥੇ ਬੈਠੇ ਵੇਖਦੇ ਹਾਂ, ਓਏ ਮੈਂ ਵੀ ਉਹ ਗੱਡੀ ਲੈਣੀ ਆ।
ਹੂੰ।
ਅੱਛਾ, ਸਾਨੂੰ ਲੱਗਦਾ ਹੈ ਜਾਂਦੇ ਗੱਡੀ ਮਿਲ ਜਾਣੀ ਹੈ, ਰਾਈਟ?
ਹੂੰ।
ਸਾਨੂੰ ਲੱਗਦਾ ਕਿ ਕੋਈ ਨਹੀਂ, ਹੁਣ ਮੰਮੀ ਡੈਡੀ ਪਲੱਸ ਟੂ ਕਰਵਾ ਦਿਓ ਮੈਨੂੰ, ਪਲੱਸ ਟੂ ਦੇ ਬਾਅਦ ਚਲੋ ਜੀ ਆਈਲੈਟਸ ਕਰਾਂਗੇ, ਜੋ ਵੀ ਪੀਟੀ ਕਰਕੇ
ਹੂੰ, ਔਖੇ ਸੌਖੇ ਅਠਾਰਾਂ ਕੁ ਲੱਖ ਰੁਪਇਆ ਲਾ ਦਿਓ ਬਸ।
ਲਾ ਦਿਓ, ਬਸ ਫਿਰ ਦੇਖਿਓ ਪੈਸਾ ਹੀ ਪੈਸਾ, ਹਨਾ।
ਹੂੰ।
ਨਾਰਮਲੀ ਇਹੀ ਹੁੰਦਾ, ਹਨਾ।
ਬਿਲਕੁਲ।
ਤੇ ਮੈਂ ਤੁਹਾਨੂੰ ਉਹੀ ਸਟੋਰੀ ਦੱਸਣ ਜਾ ਰਿਹਾ ਸੀ ਕਿ ਜਦੋਂ ਮੈਂ ਜਿੱਥੇ ਮੈਂ ਕੰਮ ਕਰਦਾ ਸੀ ਜਿੱਥੇ ਮੈਂ ਕੰਮ ਕਰਦਾ ਸੀ ਤੇ ਮੈਂ ਰੈਸਟੋਰੈਂਟ 'ਚ ਕੰਮ ਕਰਦਾ ਸੀ, ਤੇ ਮੇਰੇ ਰੈਸਟੋਰੈਂਟ ਦੇ ਵਿੱਚ ਇੱਕ ਦਿਨ ਇੱਕ ਭਾਜੀ ਆਏ ਤੇ ਉਹਨਾਂ ਦੀ ਬਹੁਤ ਅੱਛੀ ਇੱਕ ਟੌਪ ਮਾਡਲ ਦੀ ਉਹੀ ਮਸਟੈਂਗ, ਬਹੁਤ ਅੱਛੀ ਗੱਡੀ ਲੱਗ ਰਹੀ ਪਈ ਸੀ, ਹਨਾ। ਤੇ ਮੈਂ ਇੱਦਾਂ ਹੀ ਉਹਨਾਂ ਲਾਗੇ ਗਿਆ, ਮੈਂ ਕਿਹਾ, ਭਾਜੀ ਯਾਰ ਵਾਕਈ ਕੀ ਗੱਡੀ ਹੈ। ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਗੱਡੀ ਪਿੱਛੇ ਮਿਹਨਤ ਪਤਾ ਕਿੰਨੀ ਹੈ? ਮੈਂ ਕਿਹਾ ਦੱਸੋ। ਮੈਂ ਕਿਹਾ ਤੁਹਾਡਾ ਤਾਂ ਹੋਏਗਾ ਬਿਜ਼ਨਸ, you know ਵਧੀਆ ਕੰਮ ਕਰਦੇ ਹੋਗੇ। ਕਹਿੰਦੇ ਮੈਂ ਬਾਰਾਂ ਬਾਰਾਂ ਘੰਟੇ ਕੰਸਟਰਕਸ਼ਨ ਦਾ ਕੰਮ ਕਰਦਾ, ਕੰਸਟਰਕਸ਼ਨ ਮਿਸਤਰੀ ਜਿਹੜੇ ਆਪਾਂ ਇੱਥੇ ਕਹਿੰਦੇ ਹਾਂ ਆਪਣੇ, ਤੇ ਉਹ ਮਿਸਤਰੀ ਦਾ ਕੰਮ ਕਰ ਕਰਕੇ ਮਸਟੈਂਗ ਆਈ ਹੈ।
ਹੂੰ।
ਤੇ ਜਦੋਂ ਆਪਾਂ ਇੱਥੇ ਫੇਸਬੁੱਕ ਤੇ ਫੋਟੋਆਂ ਵੇਖਦੇ, ਸਾਨੂੰ ਲੱਗਦਾ ਕਿ ਬਸ ਇੱਦਾਂ ਹੀ ਆ ਗਈ ਗੱਡੀ,
ਹਾਂ, ਸਾਨੂੰ ਲੱਗਦਾ ਹੈ ਸ਼ੋਰੂਮ ਤੇ ਗਏ, ਬਸ ਉਹਨਾਂ ਨੂੰ ਕਿਹਾ ਗੱਡੀ ਦੇ ਦਿਓ, ਉਹਨਾਂ ਨੇ ਦੇਤੀ।
ਗੱਡੀ ਤੋਂ ਆ ਗਈ, ਹਨਾ। ਤੇ ਜੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਜੇ ਤੁਸੀਂ ਜਾਣਾ ਚਾਹੁੰਦੇ ਹੋ, ਪਹਿਲੇ ਤਾਂ ਇੱਕ ਸਕਿੱਲ ਕੁਛ ਸਿੱਖੋ, ਹਨਾ। ਸਿੱਖੋਗੇ ਤੇ ਕੁਛ ਤੇ ਕੁਛ ਹੱਲ ਨਿਕਲ ਹੀ ਜਾਏਗਾ, ਹਨਾ। ਪਰ ਫੋਕਸ ਰਹੋ, ਮਿਹਨਤ ਕਰੋ। ਅਗਰ ਤੁਹਾਡੇ ਕੋਲ ਬਹੁਤ ਪੈਸਾ ਤੇ ਮੈਂ ਤਾਂ ਇੰਡੀਆ ਬੈਸਟ, ਹਨਾ। ਜੇ ਤੁਹਾਨੂੰ ਲੱਗਦਾ ਪਿਆ ਕਿ ਤੁਸੀਂ ਕੁਛ ਜ਼ਿੰਦਗੀ 'ਚ ਕਰ ਸਕਦੇ ਹੋ ਤੇ ਆਪਣੇ ਇੱਥੇ ਵੀ ਕਰਨ ਲਈ ਬਹੁਤ ਕੁਛ ਆ ਫਿਰ, ਪਰ ਸਟਿਲ ਅਗਰ ਤੁਹਾਡਾ ਡਿਸੀਜਨ ਬਾਹਰ ਜਾਣਾ ਤੇ ਆਪਣੇ ਆਪ ਨੂੰ ਪੂਰਾ ਮੈਂਟਲੀ ਪ੍ਰੀਪੇਅਰਡ ਕਰਕੇ ਜਾਓ, ਹਨਾ।
ਜੀ।
ਜਿੱਦਾਂ ਕਿਉਂਕਿ ਇਸ ਇਨ ਦਿਨਾਂ 'ਚ ਕੰਮ ਤੇ ਬਿਲਕੁਲ ਵੀ ਹੈ ਨਹੀਂ। ਤੁਸੀਂ ਇੱਥੇ ਕੋਈ ਵੀ ਬਰੈਂਪਟਨ 'ਚ ਜਾਂ ਕਿਤੇ ਵੀ ਪਲਾਜ਼ਾ 'ਤੇ ਚੱਲ ਜਾਓ, ਤੁਸੀਂ ਦੇਖੋਗੇ ਕਿੱਡੀਆਂ ਕਿੱਡੀਆਂ ਕਿੰਨੇ ਕਿੰਨੇ ਕਿਲੋਮੀਟਰ ਤੇ ਲਾਈਨਾਂ ਲੱਗੀਆਂ ਹੁੰਦੀਆਂ ਇੰਟਰਵਿਊ ਵਾਸਤੇ, ਔਰ ਉਹ ਲਾਈਨਾਂ ਵਿੱਚ ਉਹਨਾਂ ਨੇ ਕੇਵਲ ਦੋ ਬੱਚੇ ਸਿਲੈਕਟ ਕਰਨੇ ਹੁੰਦੇ ਆ, ਹਨਾ।
ਹੂੰ। ਹੂੰ।
ਹਾਂਜੀ, ਸੋਚ ਕੇ ਜਾਓ, ਪ੍ਰਿਪੇਅਰਡ ਹੋ ਕੇ ਜਾਓ, ਮੈਂਟਲੀ ਪ੍ਰਿਪੇਅਰਡ ਹੋ ਕੇ ਜਾਓ।
ਸੋਚ ਕੇ ਜਾਓ। ਬਹੁਤ ਚੰਗਾ ਲੱਗਿਆ ਤੁਹਾਡੀ ਸਟੋਰੀ ਜਾਣ ਕੇ ਤੇ ਕਾਫੀ ਜ਼ਿਆਦਾ ਸਟਰਗਲਿੰਗ ਸਟੋਰੀ ਰਹੀ ਹੈ ਤੁਹਾਡੀ।
ਧੰਨਵਾਦ ਜੀ।
ਬਾਕੀ ਅਗਲੀ ਸੀਟ ਤੁਹਾਡੀ ਵੀ ਹੋ ਸਕਦੀ ਹੈ। ਤੁਸੀਂ ਜਿਵੇਂ ਕਿ ਅਸੀਂ ਪਹਿਲਾਂ ਵੀ ਸਾਡੀਆਂ ਐਡਵਰਟਾਈਜ਼ਮੈਂਟਸ 'ਚ ਵੀ ਸਾਡਾ ਨੰਬਰ ਹੈ ਜੋ ਰਿਪੀਟ ਕੀਤਾ ਹੈ, ਤੁਸੀਂ ਸਾਡੇ ਸੋਸ਼ਲ ਮੀਡੀਆ ਦੇ ਜੋ ਵੀ ਸਾਡੇ ਹੈਂਡਲਸ ਨੇ, ਤੁਸੀਂ ਉਹਨਾਂ ਤੇ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਸਾਡਾ ਨੰਬਰ ਤੁਸੀਂ ਨੋਟ ਕਰ ਸਕਦੇ ਹੋ, ਅਠਾਨਵੇਂ ਇੱਕ ਬਵੰਜਾ ਬਹੱਤਰ ਸੱਤ ਸੌ ਵੀਹ, ਇਹ ਸਾਡਾ ਕੰਟੈਕਟ ਨੰਬਰ ਹੈ। ਇਹਦੇ ਤੇ ਤੁਸੀਂ ਸਾਨੂੰ ਮੈਸੇਜ ਕਾਲ ਕਰਕੇ ਸਾਨੂੰ ਵੀ ਬੁਲਾ ਸਕਦੇ ਹੋ, ਤੁਸੀਂ ਵੀ ਸਾਡੇ ਸਟੂਡੀਓ ਆ ਸਕਦੇ ਹੋ। ਹੋ ਸਕਦਾ ਹੈ ਅਗਲੀ ਸਟੋਰੀ ਤੁਹਾਡੀ ਹੋਏ। ਉਦੋਂ ਤੱਕ ਲਈ ਅਲਵਿਦਾ।
Thank you.
Like ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।